ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਇਹ ਕਿਵੇਂ ਬਣਿਆ ਇਹ ਸਬੱਬ, ਵੀਡੀਓ ਵਾਇਰਲ ਹੁੰਦੀ ਹੈ? ਕੀ ਤੁਹਾਡੀ ਕਹਾਣੀ ਹੈ? ਪਹਿਲਾਂ ਵਾਲੀ ਜ਼ਿੰਦਗੀ ਦੀ ਕਹਾਣੀ ਦਰਸ਼ਕਾਂ ਨੂੰ ਪਤਾ ਹੈ ਤੇ ਅਸੀਂ ਐਂਡ ਸਕਰੀਨ ਤੇ ਉਹ ਵੀਡੀਓ ਲਾ ਦਿਆਂਗੇ ਤੁਹਾਡੀ, ਉਹ ਵੀ ਕਹਾਣੀ ਸੁਣ ਸਕਣਗੇ। ਹੁਣ ਨਵੇਂ ਤਰੀਕੇ ਤੋਂ, ਨਵੇਂ ਸਿਰੇ ਤੋਂ ਸ਼ੁਰੂ ਕਰਦੇ ਹਾਂ ਵੀ ਕੀ ਕਹਾਣੀ ਹੈ ਤੁਹਾਡੀ, ਕੀ ਜ਼ਿੰਦਗੀ ਦੀ ਕਹਾਣੀ ਹੈ?
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਸਭ ਦਾ ਮੈਂ ਫੇਸਬੁੱਕ ਵਾਲਿਆਂ ਦਾ ਤੇ ਸਾਰਿਆਂ ਦਾ, ਇੰਸਟਾਗ੍ਰਾਮ ਵਾਲੀ ਫੈਮਿਲੀ ਦਾ, YouTube ਦਾ ਹਨਾ, ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਇੰਨੀਆਂ ਵੀਡੀਓ ਵਾਇਰਲ ਕੀਤੀਆਂ। ਕਿਸੇ ਨੇ ਵੀ ਗਲਤ ਕਮੈਂਟ ਨਹੀਂ ਲਿਖਿਆ, ਸਭ ਨੇ ਵਧਾਈਆਂ ਦਿੱਤੀਆਂ। ਜਿਨ੍ਹਾਂ ਨੇ ਵੀ ਪੇਜਾਂ ਤੇ ਵੀਡੀਓ ਪਾਈਆਂ, ਉਹਨਾਂ ਨੂੰ ਵੀ ਵਧਾਈਆਂ ਮਿਲੀਆਂ ਹਨਾ। ਇੱਕ ਦੋ ਭੈਣਾਂ ਨੇ ਮੇਰੇ ਨਾਲ ਇੰਸਟਾਗ੍ਰਾਮ ਤੇ ਵੀ ਗੱਲ ਕੀਤੀ ਸੀ ਵੀ ਭੈਣੇ ਤੁਹਾਡੀ ਕੀ ਕਹਾਣੀ ਹੈ ਹਨਾ। ਇੱਕ ਭੈਣ ਨੇ ਵੀਡੀਓ ਪਾਈ ਸਾਡੀ ਵੀ, ਉਹਦੇ ਲਈ ਵੀ ਮੈਂ ਬਹੁਤ ਧੰਨਵਾਦ ਕਰਦੀ ਹਾਂ ਵੀ ਭੈਣ ਨੇ ਬੋਲ ਕੇ ਦੱਸਿਆ। ਮੈਂ ਕਿਹਾ ਭੈਣੇ 25 ਸਾਲ ਹੋ ਗਏ, 25 ਸਾਲਾਂ ਬਾਅਦ ਅਸੀਂ ਆਪਦਾ ਮੋਟਰਸਾਈਕਲ ਲੈ ਕੇ ਘਰ ਆਏ ਹਾਂ ਹਨਾ। ਤੇ ਬਹੁਤ ਵਧੀਆ ਵੀ ਸਾਡੇ ਘਰ ਦੀ ਖੁਸ਼ੀ ਸਾਥੋਂ ਚੱਕੀ ਨਹੀਂ ਜਾਂਦੀ ਸੀ। ਸਾਨੂੰ ਯਕੀਨ ਵੀ ਨਹੀਂ ਆ ਰਿਹਾ ਸੀ 2 ਦਿਨ ਤਾਂ ਵੀ ਅਸੀਂ ਮੋਟਰਸਾਈਕਲ ਲੈ ਆਂਦਾ ਘਰ। ਨੀਂਦ ਨਹੀਂ ਆਈ ਸਾਨੂੰ ਮਾਂ ਪੁੱਤਾਂ ਨੂੰ ਦੋਨਾਂ ਨੂੰ ਚਾਅ ਨਾਲ ਵੀ ਸਾਡੇ ਘਰ ਮੋਟਰਸਾਈਕਲ ਆ ਗਿਆ ਹਨਾ ਇੰਨੇ ਟਾਈਮ ਬਾਅਦ। ਉਹਦੇ ਪਾਪਾ ਦਾ ਵੀ ਇਹੀ ਸ਼ੌਂਕ ਸੀ ਵੀ ਆਪਾਂ ਕੋਈ ਗੱਲ ਨਹੀਂ ਲੈ ਕੇ ਆਵਾਂਗੇ। ਕਿਸ ਟਾਈਮ ਮੇਰੇ ਕੋਲ ਸਾਈਕਲ ਵੀ ਹੈ ਨਹੀਂ ਸੀ ਸਾਡੇ ਘਰ। ਬੇਟੀ ਹੋਈ ਤੇ ਬੇਟੀ ਛੋਟੀ ਜਿਹੀ ਸੀ ਤੇ ਮੈਂ ਨਾ ਆਪਣੀ ਬੇਟੀ ਨੂੰ ਝੋਨਾ ਚੁਗਣ ਜਾਂਦੀ ਹੁੰਦੀ ਸੀ ਲੈ ਕੇ, ਤੇ ਕਿਤੇ ਮੇਰੇ ਪਾਪਾ ਵੀ ਆਉਂਦੇ ਸੀ ਰਸਤੇ ਦੇ ਵਿੱਚ ਤੁਰੇ, ਤੇ ਉੱਧਰੋਂ ਅਸੀਂ ਆ ਗਏ ਘਰ ਤੇ ਮੇਰੇ ਕੋਲੇ ਬੇਟੀ ਵੀ ਚੱਕੀ, ਸਿਰ ਤੇ ਪੰਡ ਚੱਕੀ ਸੀ ਮੁੰਜਰਾਂ ਦੀ, ਜਿਹੜੇ ਆਪਾਂ ਕਹਿੰਦੇ ਝੋਨਾ ਚੁਗਣ ਗਏ। ਪਾਪਾ ਨੇ ਦੇਖਿਆ, ਪਾਪਾ ਕਹਿੰਦਾ ਪੁੱਤ ਬਹੁਤ ਔਖਾ ਵੀ ਇੱਕ ਢਾਕ ਤੇ ਕੁੜੀ ਚੱਕੀ ਹੋਈ ਹੈ ਤੇ ਨਾਲੇ ਕਹਿੰਦਾ ਵੀ ਪੰਡ ਸਿਰ ਤੇ ਵੀ। ਕਹਿੰਦਾ ਨਿੱਕੂ ਸੋ ਤੂੰ ਏਦਾਂ ਕਰੋ, ਤੁਸੀਂ ਨਾ ਸਾਈਕਲ ਮੈਂ ਦੇ ਕੇ ਜਾਂਦਾ ਤੁਹਾਨੂੰ। ਮੇਰਾ ਪਾਪਾ ਮੈਨੂੰ ਸਾਈਕਲ ਦੇ ਕੇ ਗਿਆ ਤੇ ਫਿਰ ਮੈਂ ਉਹ ਸਾਈਕਲ ਦੇ ਉੱਤੇ ਮੂਹਰੇ ਕਾਠੀ ਲਵਾਈ ਸੀਗੀ। ਫਿਰ ਅਸੀਂ ਮਗਰ ਰੱਖ ਕੇ ਲੈ ਕੇ ਆਉਣਾ, ਬੇਟੀ ਨੂੰ ਮੂਹਰੇ ਬਿਠਾਉਣਾ ਹਨਾ, ਛੋਟੀ ਜਿਹੀ ਸੀ। ਫਿਰ ਉਹ ਸਾਈਕਲ ਸਾਡੇ ਕਾਫੀ ਟਾਈਮ ਰਿਹਾ ਵੀ ਏਦਾਂ ਵੀ ਹੋ ਗਿਆ, ਚਲੋ ਬਜਟ ਤੁਹਾਨੂੰ ਪਤਾ ਟਾਈਮ ਪੈਣ ਤੇ ਉਹ ਵੀ ਖਰਾਬ ਹੋ ਗਿਆ, ਚੱਲਿਆ ਹੀ ਹੋਇਆ ਸੀ ਸਾਈਕਲ ਵੀ। ਜਦੋਂ ਉਹਨਾਂ ਨੇ ਮੰਨ ਕੇ ਚਲੋ ਉਹ ਸਾਈਕਲ ਨੇ ਥੋੜ੍ਹਾ ਟਾਈਮ ਪੈ ਗਿਆ, ਉਹ ਖਰਾਬ ਹੋ ਗਿਆ ਤੇ ਇੱਦਾਂ ਦੀ ਪਾਪਾ ਦੀ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਮੈਂ ਉਹ ਸਾਈਕਲ ਦੇ ਉੱਤੇ ਇਹਨਾਂ ਨੂੰ ਬਿਠਾ ਕੇ, ਮੂਹਰੇ ਬਿਠਾ ਕੇ ਤੇ ਪਾਣੀ ਲਿਆਉਂਦੀ ਹੁੰਦੀ ਸੀ ਡਰਮ ਮਗਰ ਲੱਦ ਲੱਦ ਕੇ। ਫਿਰ ਉਹਨਾਂ ਨੇ ਕੀ ਕੀਤਾ, ਉਹ ਸਾਈਕਲ ਨਾ ਵੀ ਉਹ ਵੀ ਖਰਾਬ ਹੋ ਗਿਆ। ਫਿਰ ਉਸ ਤੋਂ ਬਾਅਦ ਨਾ ਅਸੀਂ ਚੱਲਿਆ ਕੋਈ ਸਾਈਕਲ ਲਿਆ ਮਾੜਾ ਜਿਹਾ ਵੀ ਕਿਸੇ ਤੋਂ, ਕਬਾੜੀਏ ਕਬੂੜੀਏ ਤੋਂ। ਫਿਰ ਉਹ ਸਾਈਕਲ ਅਸੀਂ ਕਾਫੀ ਟਾਈਮ ਸਾਈਕਲ ਜਿਹੀ ਤੇ ਪਾਣੀ ਲੈ ਕੇ ਆਉਂਦੀ ਹੁੰਦੀ ਸੀ। ਫਿਰ ਮੈਂ ਸੋਚਣਾ, ਕਿਸੇ ਨੇ ਮੈਨੂੰ ਕਹਿਣਾ ਵੀ ਅਗਲਾ ਪਾਣੀ ਲੈ ਕੇ ਲੈ ਕੇ ਡਿੱਗ ਨਾ ਪਈ ਸਾਈਕਲ ਦੇ ਉੱਤੇ, ਕਿਸੇ ਨੇ ਮਜ਼ਾਕ ਕਰਨੇ, ਏਦਾਂ ਕਰਨਾ, ਪਰ ਮੈਂ ਸੀਰੀਅਸ ਸੋਚਦੀ ਹੁੰਦੀ ਸੀ ਕੋਈ ਗੱਲ ਨਹੀਂ, ਪਰਮਾਤਮਾ ਸਾਨੂੰ ਵੀ ਦੇਊਗਾ। ਇੱਕ ਬੇਟਾ ਨਿੱਕਾ ਸੀਗਾ, ਮੋਟਰਸਾਈਕਲ ਲੈਣ ਜੋਗਰੇ ਵੀ ਹੈ ਨਹੀਂ ਸੀ ਤੇ ਚਲਾਉਣ ਵਾਲਾ ਵੀ ਕੋਈ ਹੈ ਨਹੀਂ ਸੀਗਾ। ਫਿਰ ਹੌਲੀ ਹੌਲੀ ਇਸ ਕਹਾਣੀ ਤੋਂ ਹੋ ਕੇ ਜਦੋਂ ਹੁਣ ਇਹ ਵੱਡਾ ਹੋ ਗਿਆ ਤੇ ਫੀਲ ਕਰਦੀ ਸੀਗੀ ਵੀ ਸਾਡੇ ਘਰ ਮੋਟਰਸਾਈਕਲ ਹੈ ਨਹੀਂ ਤੇ ਇਹਨੇ ਮੰਗਣ ਜਾਣਾ ਤੇ ਨਾ ਕਿਸੇ ਤੋਂ ਮੋਟਰਸਾਈਕਲ ਮਿਲਣਾ ਹਨਾ। ਫਿਰ ਸੋਚਣਾ ਮੇਰੇ ਬੱਚੇ ਨੂੰ ਕਿਸੇ ਨੇ ਜਵਾਬ ਦਿੱਤਾ। ਤੇ ਫਿਰ ਇਹਨਾਂ ਦੀਆਂ ਚੀਜ਼ਾਂ ਠੋਕਰਾਂ ਖਾ ਖਾ ਕੇ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਕੋਈ ਗੱਲ ਨਹੀਂ, ਐਤਕੀਂ ਤਾਂ ਲੈ ਹੀ ਲੈਣਾ ਮੋਟਰਸਾਈਕਲ। ਐਤਕੀਂ ਇਹਨਾਂ ਨੂੰ ਪਹਿਲਾਂ ਵਾਅਦਾ ਸੀ ਮੇਰਾ ਵੀ ਪੁੱਤ ਆਪਾਂ ਮੋਟਰਸਾਈਕਲ ਲੈਣਾ, ਐਤਕੀਂ ਪੈਸੇ ਜੋੜ ਕੇ ਦੀਵਾਲੀ ਨੂੰ ਜ਼ਰੂਰ ਮੋਟਰਸਾਈਕਲ ਕਢਾ ਕੇ ਦੇਊਂਗੀ। ਦੋ ਤਿੰਨ ਵਾਰੀ ਇਹ ਸਾਨੂੰ ਮੋਟਰਸਾਈਕਲ ਤੋਂ ਜਵਾਬ ਹੀ ਦਿੱਤਾ ਸਾਡੇ ਆਪਣਿਆਂ ਨੇ।
ਵੀ ਕਿਸੇ ਤੇ ਆਪਾਂ ਬਗਾਨੇ ਤੇ ਜ਼ੋਰ ਨਹੀਂ ਕਰ ਸਕਦੇ ਵੀ ਆਪਾਂ ਕਿਉਂ ਕਿਸੇ ਨੂੰ ਕਹੀਏ, ਮਾੜਾ ਕਹੀਏ, ਵੀ ਕੋਈ ਬਗਾਨੇ ਤੇ ਜ਼ੋਰ ਨਹੀਂ, ਜਦੋਂ ਆਪਦਾ ਤੇ ਮਾੜਾ ਮੋਟਾ ਹੁੰਦਾ ਅਗਲਾ ਪੁੱਛ ਲਿਆ। ਕਿ ਇੱਕ ਵਾਰੀ ਬੇਟਾ ਮੇਰੀ ਜਠਾਣੀ ਵੀ ਰਸਤੇ ਦੇ ਵਿੱਚ ਨਾ ਸਾਨੂੰ ਕੋਈ ਟੱਕਰੇ, ਉਹ ਕਹਿੰਦੀ, "ਕੋਈ ਨਹੀਂ ਭੈਣੇ, ਤੂੰ ਸਾਡਾ ਲੈ ਜਾਇਆ ਕਰ," ਗਾਂਹ ਸਾਡੇ ਚਾਚੇ ਤਾਇਆਂ ਚੋਂ, "ਕੋਈ ਨਹੀਂ ਭੈਣੇ, ਤੂੰ ਸਾਡਾ ਮੋਟਰਸਾਈਕਲ ਲੈ ਜੀਂ, ਕੋਈ ਨਹੀਂ, ਫਿਰ ਕੀ ਹੁੰਦਾ।" ਮੈਂ ਸਾਰਾ ਸਮਾਨ ਕੁੜੀ ਨੂੰ ਦੇਣ ਲਈ ਲੈ ਆਈ ਵੀ ਜਿਹੜਾ ਆਪਾਂ ਸਾਉਣ ਦੇ ਕੇ ਆਉਂਦੇ ਹੁੰਦੇ ਹਾਂ ਰਾਤ ਨੂੰ। ਇੰਨਾ ਖਰਚਾ ਕੀਤਾ, ਬਿਸਕੁਟਾਂ ਦਾ ਸਮਾਨ ਕਹਿ ਆਈ, ਉਹ ਭੱਠ ਵਾਲੇ ਨੂੰ ਕਹਿ ਆਈ, ਸਾਡੀ ਵਾਰੀ ਪਹਿਲਾਂ ਲਾ ਦਿਓ ਜੀ, ਅਸੀਂ ਕਿਸੇ ਦਾ ਮੋਟਰਸਾਈਕਲ ਮੰਗ ਕੇ ਕੁੜੀ ਨੂੰ ਉਹ ਦੇ ਕੇ ਆਉਣਾ ਹੈਗਾ ਸਾਉਣ। ਫਿਰ ਉਹ ਲਿਆਂਦਾ ਹੀ ਰਹਿ ਗਿਆ ਸਾਡਾ। ਫਿਰ ਉਹ ਤਿੰਨ ਗੇੜੇ ਮਾਰੇ ਬੇਟੇ ਨੇ, ਤਿੰਨਾਂ ਗੇੜਾਂ ਦੇ ਵਿੱਚ ਬੇਟਾ ਵਾਪਸ ਆ ਜਾਂਦਾ ਸੀਗਾ। ਜਦੋਂ ਵੀ ਆ ਜਾਂਦਾ, ਮੰਮਾ ਆਉਂਦੇ ਆ। ਨਾ ਤਾਂ ਉਹਨਾਂ ਨੇ ਸਾਨੂੰ ਜਵਾਬ ਹੀ ਦਿੱਤਾ ਤੇ ਨਾ ਸਾਨੂੰ ਉਹਨਾਂ ਨੇ ਮੋਟਰਸਾਈਕਲ ਦਿੱਤਾ ਹੀ, ਲਾਰੇ 'ਚ ਰੱਖਿਆ। ਫਿਰ ਉਸ ਤੋਂ ਬਾਅਦ ਹੋਈ ਪੈਂਦੀ ਗੱਲ, ਮੈਂ ਕਹਿੰਦੀ ਸੀ, "ਪੁੱਤ, ਕਿਸੇ ਆਪਦੇ ਜਿਨ੍ਹਾਂ ਨੇ ਤੁਸੀਂ ਜਾਣਾ ਉੱਠਦਾ, ਕਿਸੇ ਮੁੰਡਿਆਂ ਤੋਂ ਹੀ ਪੁੱਛ ਲੈ ਮੋਟਰਸਾਈਕਲ।" ਫਿਰ ਪੁੱਛਦਾ ਸੀ ਵਿਚਾਰੇ, ਕਈ ਕੁ ਮਾੜਾ ਮੋਟਾ ਦੇ ਵੀ ਦਿੰਦੇ ਸੀਗੇ ਤੇ ਕਈ ਕੁ ਤੈਨੂੰ ਪਤਾ ਜਵਾਬ ਹੀ ਦੇ ਦਿੰਦੇ ਸੀਗੇ। ਫਿਰ ਸਾਨੂੰ ਇੱਧਰੋਂ ਇੱਕ ਦੋ ਵਾਰੀ ਅਸੀਂ ਮੋਟਰਸਾਈਕਲ ਲੈ ਕੇ ਗਏ ਬੇਟੀ ਦਾ, ਇੱਧਰੋਂ ਹੀ ਸਾਨੂੰ ਕਿਸੇ ਤੋਂ ਮਿਲਿਆ ਹੈਗਾ, ਸਾਡੇ ਗੁਆਂਢੀ ਆ, ਉਹਨਾਂ ਤੋਂ ਮੋਟਰਸਾਈਕਲ ਮਿਲ ਗਿਆ ਸਾਨੂੰ। ਫਿਰ ਜਾ ਆਉਂਦੇ ਸੀ ਕਿਸੇ ਟਾਈਮ ਬੇਟੀ ਤੋਂ, ਪਰ ਸਾਨੂੰ ਜ਼ਿਆਦਾਤਰ ਮਨਾ ਹੀ ਮਿਲਿਆ, ਜਵਾਬ ਹੀ ਮਿਲਿਆ। ਫਿਰ ਇੱਕ ਮੁੰਡਾ ਸਾਨੂੰ ਟੱਕਰਿਆ ਟੇਸ਼ਨ ਤੇ, ਕਹਿੰਦਾ, "ਲੈ ਆਂਟੀ, ਇਹ ਕਿਹੜੀ ਗੱਲ ਆ, ਤੁਸੀਂ ਮੋਟਰਸਾਈਕਲ ਸਾਡਾ ਲੈ ਜਾਂਦੇ, ਤੁਸੀਂ ਟ੍ਰੇਨ ਤੇ ਜਾਈ ਜਾਂਦੇ ਆ।" ਮੈਂ ਕਹਿਣਾ, "ਪੁੱਤ, ਸਾਨੂੰ ਕਹਿ ਦਿੰਦੇ ਆ, ਕੋਈ ਦਿੰਦਾ ਨਹੀਂ ਮੋਟਰਸਾਈਕਲ।" ਹੁਸਨ ਵੀ ਹੱਸ ਪਿਆ ਉਸ ਜਗ੍ਹਾ ਤੇ ਵੀ ਮੰਮਾ ਨੇ ਇਹ ਚੀਜ਼ਾਂ ਕਹਿ ਰਹੀ ਹੈ ਨਾ, ਵੀ ਇਹਨਾਂ ਨੂੰ ਦੇਣਾ ਤਾਂ ਹੈ ਨਹੀਂ, ਇਹ ਲਾਰੇ ਆ। ਜਦੋਂ ਉਹਨੂੰ ਮੈਂ ਕਿਹਾ, "ਚੱਲ ਕੋਈ ਨਾ," ਥੋੜ੍ਹੇ ਦਿਨ, ਦੋ ਤਿੰਨ ਦਿਨ ਹੀ ਪਏ, ਮੈਂ ਆ ਕੇ ਮੋਟਰਸਾਈਕਲ ਮੰਗਿਆ। ਮੈਂ ਕਿਹਾ, "ਪੁੱਤ, ਸਾਨੂੰ ਮੋਟਰਸਾਈਕਲ ਹੀ ਦੇ ਦੇ।" ਮੈਂ ਕਿਹਾ, "ਅਸੀਂ ਕੁੜੀ ਕੋਲੇ ਜਾ ਕੇ ਆਉਣਾ, ਪਾਣੀ ਲੈ ਕੇ ਆਉਣਾ ਸੱਚ, ਅਸੀਂ ਡਰਮ ਪਾਣੀ ਦਾ ਲੈ ਕੇ ਆਉਣਾ।" ਕਹਿੰਦਾ ਕਿ ਮੰਮਾ ਵੀ ਆਂਟੀ ਕੋਈ ਨਾ, 10 ਮਿੰਟ ਰੁਕ ਜਾਓ, ਕਹਿੰਦਾ ਮੈਂ ਤੁਹਾਨੂੰ ਦੇ ਦੇ। ਉਹ 10 ਮਿੰਟ ਉਹਦੀ ਹਜੇ ਤੀਕਰ ਨਹੀਂ ਆਏ, ਅੱਜ ਤੀਕਰ ਵੀ ਨਹੀਂ ਆਏ, ਵੀ ਫੋਨ ਹੀ ਨਹੀਂ ਲਾਇਆ। ਇੱਕ ਦਿਨ ਮੈਂ ਕਿਹਾ, "ਪੁੱਤ, ਹੁਣ ਇੱਕ ਵਾਰੀ ਹੋਰ ਪਰਖ ਲਈਏ," ਜਿੱਦੇ ਅਸੀਂ ਮੋਟਰਸਾਈਕਲ ਲੈਣ ਜਾਣਾ ਸੀ। ਮੈਂ ਕਿਹਾ, "ਅੱਜ ਤੁਸੀਂ ਵੀ ਆਪਦੇ ਯਾਰਾਂ ਬੇਲੀਆਂ ਕੋਲੇ ਜਾ ਕੇ ਆਓ ਥੋੜ੍ਹਾ ਜਿਹਾ, ਵੀ ਕਿਸੇ ਤੋਂ ਮੰਗੋ ਵੀ ਆਪਾਂ ਏਜੰਸੀ ਤੀਕਰ ਹੀ ਜਾਣਾ, ਮੰਡੀ ਤੀਕਰ, ਆਪਾਂ ਮੰਡੀ ਪੁੱਛ ਕੇ ਆਵਾਂਗੇ, ਫਿਰ ਉਸ ਤੋਂ ਬਾਅਦ ਜਲਾਲਾਬਾਦ ਪੁੱਛਾਂਗੇ, ਮੁਕਤਸਰ ਪੁੱਛਾਂਗੇ, ਤੇ ਆਪਾਂ ਨਾ ਤੂੰ ਇੱਕ ਵਾਰੀ ਅੱਜ ਮੋਟਰਸਾਈਕਲ ਪੁੱਛ ਲਾ, ਲਾਸਟ ਵਾਰੀ ਪੁੱਛ ਲਾ, ਕਿਸੇ ਤੋਂ ਲੈ ਲਾ, ਹਨਾ ਵੀ।" ਜਦੋਂ ਮੰਗਿਆ ਤੇ ਇੱਕ ਦੋ ਜਣਿਆਂ ਨੇ ਫਿਰ ਜਵਾਬ ਦਿੱਤਾ। ਫਿਰ ਉਹ ਮੁੰਡੇ ਨੂੰ ਵੀ ਮੈਂ ਫੋਨ ਲਾਇਆ, ਮੁੰਡਾ ਕਹਿੰਦਾ ਵੀ ਨਹੀਂ, ਕਿੰਨਾ ਲੈਂਦੇ ਆਂਟੀ, ਕਿੰਨਾ, 10 ਮਿੰਟ ਖੜ੍ਹ ਜਾਓ, ਮੈਂ ਤੁਹਾਨੂੰ, 20 ਮਿੰਟ ਖੜੋ, ਮੈਂ ਤੁਹਾਨੂੰ ਲਾਉਣਾ ਫੋਨ। ਉਹਦਾ ਫਿਰ 20 ਮਿੰਟ ਆ ਗਏ, ਫਿਰ ਉਹਦਾ 20 ਮਿੰਟ ਵੀ ਅੱਜ ਤੀਕਰ ਨਹੀਂ ਆਏ ਗੇ। ਫਿਰ ਉੱਥੋਂ ਵੀ ਸਾਨੂੰ ਮਨਾ ਮਿਲਿਆ। ਫਿਰ ਸਾਨੂੰ ਕਈ ਕੁ ਜਾਣੇ ਮੈਨੂੰ ਆ ਕੇ ਕਹਿੰਦੇ, "ਆਂਟੀ, ਤੂੰ ਮੋਟਰਸਾਈਕਲ ਨਵਾਂ ਕਾਹਤੋਂ ਲੈਣਾ? ਜੇ ਤੂੰ ਨਵਾਂ ਮੋਟਰਸਾਈਕਲ ਲਵੇਂਗੀ ਨਾ, ਜਦੋਂ ਤੁਸੀਂ ਕਿਸ਼ਤਾਂ ਭਰਨੀਆਂ, ਉਦੋਂ ਨੂੰ ਤੁਹਾਡਾ ਮੋਟਰਸਾਈਕਲ ਪੁਰਾਣਾ ਹੋ ਜਾਣਾ, ਵੀ ਤੁਹਾਡਾ ਉਹ ਗੱਲ ਨਹੀਂ ਬਣਨੀ ਵੀ ਤੁਸੀਂ ਕਿਸ਼ਤਾਂ ਤੇ ਮੋਟਰਸਾਈਕਲ ਲੈਣਾ।" ਮੈਂ ਕਿਹਾ, "ਕੋਈ ਗੱਲ ਨਹੀਂ ਪੁੱਤ।" ਮੈਂ ਕਿਹਾ, ਮੇਰਾ ਪਰ ਸ਼ੌਂਕ ਸੀ ਅੰਦਰੋਂ ਵੀ ਮੇਰਾ ਪੁੱਤ ਮੋਟਰਸਾਈਕਲ ਤੇ ਬੈਠੇ ਤਾਂ ਨਵਾਂ ਮੋਟਰਸਾਈਕਲ ਤੇ ਬੈਠੇ, ਕਿ ਮੈਂ ਆਪਦੇ ਪੁੱਤ ਨੂੰ ਇੰਨਾ ਕੁ ਜ਼ਿਆਦਾ ਵੀ ਖੁਸ਼ ਕਰ ਸਕਾਂ ਵੀ ਮੈਂ ਆਪਦੇ ਪੁੱਤ ਨਾਲ ਮੇਰਾ ਮੋਟਰਸਾਈਕਲ ਲੈ ਕੇ ਤਾਂ ਅਸੀਂ ਮਾਂ ਪੁੱਤ ਅੰਦਰ ਐਂਟਰੀ ਕਰਾਉਣਾ ਮੋਟਰਸਾਈਕਲ, ਅਸੀਂ ਆਪਦਾ ਨਵਾਂ ਹੀ ਲੈ ਕੇ ਐਂਟਰ ਕਰਾਉਣਾ। ਨਹੀਂ, ਸਾਨੂੰ ਕਹਿੰਦੇ ਚੱਲਿਆ ਲੈ ਲਓ, ਇਹ ਕਰ ਲਓ, ਜੋ ਕਰ ਲਓ, ਬਹੁਤ ਜਣਿਆਂ ਨੇ ਕਿਹਾ, ਪਰ ਮੈਂ ਆਪਣੇ ਮਨ ਦੀ ਕੀਤੀ। ਅਸੀਂ ਜਦੋਂ ਪੈਸਾ ਆਪ ਦੇਣਾ ਸੀ, ਕਿਹੜਾ ਕਿਸੇ ਤੋਂ ਮੰਗ ਕੇ ਲੈਣਾ ਜਾਂ ਸਾਨੂੰ ਕਿਸੇ ਨੇ ਦਵਾਉਣਾ ਸੀ, ਕਿਸੇ ਦੀਆਂ ਰਿਆਂ ਲੈਂਦੇ, ਹੈ ਨਾ। ਅਸੀਂ ਦੋਨੋਂ ਮਾਂ ਪੁੱਤ ਨੇ ਪੁੱਛਿਆ, ਕੁੜੀ ਨੂੰ ਫੋਨ ਲਾਇਆ, "ਪੁੱਤ, ਮੋਟਰਸਾਈਕਲ ਲੈਣਾ।" ਕਹਿੰਦੀ, "ਕੋਈ ਨਾ ਮੰਮਾ, ਲੋੜ ਪਈ ਤਾਂ ਸਾਨੂੰ ਦੱਸ ਦਿਓ ਜੇ, ਦੀਪ ਜਾ ਵੜੂਗਾ ਤੁਹਾਡੇ ਨਾਲ।" ਮੈਂ ਕਿਹਾ, "ਕੋਈ ਗੱਲ ਨਹੀਂ।" ਪਹਿਲਾਂ ਅਸੀਂ ਮੁਕਤਸਰ ਗਏ, ਉੱਥੋਂ ਪੁੱਛਿਆ।
ਫਿਰ ਅਸੀਂ ਗਏ ਇੱਥੇ ਜਲਾਲਾਬਾਦ। ਪਹਿਲਾਂ ਅਸੀਂ ਮੰਡੀ 'ਚੋਂ ਆਪਦੇ ਹੀ ਪੁੱਛਿਆ, ਉੱਥੋਂ ਵੀ ਸਾਨੂੰ ਕਹਿੰਦੇ ਪੈਸੇ ਜ਼ਿਆਦਾ ਭਰਨੇ ਪੈਣਗੇ, ਇੰਨੇ ਪੈਸੇ ਅਸੀਂ ਭਰ ਨਹੀਂ ਸਕਦੇ ਸੀ, ਜਿੰਨਾ ਕੁ ਸਾਡਾ ਬਜਟ ਸੀ ਅਸੀਂ ਉਨਾ ਕੁ ਭਰ ਸਕਣਾ ਸੀ। ਫਿਰ ਥੋੜ੍ਹੇ ਚਿਰ ਬਾਅਦ ਉਹਨਾਂ ਨੇ ਕੀ ਕਿਹਾ ਵੀ ਤੁਸੀਂ ਏਜੰਸੀ ਦੇ ਵਿੱਚੋਂ, ਅਸੀਂ ਮੁਕਤਸਰ ਗਏ ਤਾਂ ਉੱਥੇ ਵੀ ਕਿਸੇ ਨੇ ਕਿਹਾ ਵੀ 10,000 ਰੁਪਇਆ, 15,000 ਭਰੋ, ਫਿਰ ਦੇਵਾਂਗੇ। ਫਿਰ ਉੱਥੋਂ ਵੀ ਅਸੀਂ ਮੁੜ ਆਏ। ਅਸੀਂ ਆਖਿਆ ਆਪਾਂ ਪੈਸੇ ਹੀ 5000 ਭਰਨਾ, ਆਪਾਂ ਬਾਕੀ ਦੇ ਖਰਚੇ ਵੀ ਚਲਾਉਣੇ ਆ। ਫਿਰ ਕੁੜੀ ਦੇ ਵਿਆਹ ਦਾ ਕਰਜ਼ਾ ਚੜ੍ਹਿਆ ਸੀ, ਮੈਂ ਉਹ ਵੀ ਹੁਣ ਕਿਸ਼ਤਾਂ 'ਤੇ ਲਾਹੁਣਾ ਸੀ ਨਾ, ਪੈਸਾ ਧੇਲਾ ਫੜ ਕੇ ਕਿਰਾਏ ਸਮਾਨ ਦਿੱਤਾ ਸੀ। ਮੈਂ ਕਿਹਾ ਪੁੱਤ ਐਂ ਕਰਕੇ ਔਖਾ ਹੋ ਗਿਆ ਤੇ ਮੈਂ ਕਿਹਾ ਹੁਣ ਆਪਾਂ ਉੱਥੇ ਚੱਲਦੇ ਹਾਂ ਜਲਾਲਾਬਾਦ। ਇਹ ਕਹਿੰਦਾ ਮੰਮਾ ਚੱਲ ਜਲਾਲਾਬਾਦ ਚੱਲਦੇ ਹਾਂ, ਉੱਥੋਂ ਲੈਂਦੇ ਹਾਂ। ਇੱਕ ਦੋ ਥਾਵਾਂ 'ਤੇ ਪੁੱਛਿਆ ਤੇ ਕਹਿੰਦਾ ਇੰਨੇ ਪੈਸੇ ਭਰ ਕੇ ਤੁਸੀਂ ਚੱਕ ਲਓ। ਮੈਂ ਕਿਹਾ ਕਿਵੇਂ ਕਰਨੀ ਉਸ, ਜਦੋਂ ਮੈਂ ਇਹਦੇ ਮੂੰਹ ਨਹੀਂ ਦੇਖਾਂ ਨਾ, ਮੇਰਾ ਦਿਲ ਮੱਚ ਜਾਣਾ। ਫਿਰ ਇਹੀ ਚੀਜ਼ ਕਵੇ ਵੀ ਨਹੀਂ, ਮੇਰਾ ਪੁੱਤ ਮੋਟਰਸਾਈਕਲ ਲੈ ਕੇ ਜਾਵੇ ਤਾਂ ਨਵਾਂ ਹੀ ਲੈ ਕੇ ਜਾਵੇ, ਵੀ ਮੇਰੇ ਪੁੱਤ ਦਾ ਸ਼ੌਂਕ ਆ ਵੀ ਮੈਂ ਪੂਰਾ ਕਰਾਂ, ਵੀ ਜ਼ਰੂਰ ਇੱਕ ਵਾਰੀ ਸੁਪਨਾ ਪੂਰਾ ਹੋਵੇ ਵੀ ਸਾਡੇ ਘਰੇ ਨਵਾਂ ਮੋਟਰਸਾਈਕਲ ਜਾਵੇ, ਮੈਨੂੰ ਵੀ ਯਕੀਨ ਆਵੇ ਇਹ ਚੀਜ਼ ਦਾ। ਕਹਿੰਦਾ ਚੱਲ ਦੇਖ ਲੈ। ਅਸੀਂ ਏਜੰਸੀ ਚਲੇ ਗਏ, ਚਲੋ ਉੱਥੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਵੀ ਜਦੋਂ ਉਹਨਾਂ ਨੇ ਮੇਰਾ ਚੈੱਕ ਕੀਤਾ ਸਾਰਾ ਕੁਛ ਪ੍ਰੂਫ ਵਗੈਰਾ, ਪਹਿਲਾਂ ਤਾਂ ਕਹਿੰਦੇ ਲੇਡੀਜ਼ ਦੇ ਨਾਮ ਤੇ ਮੋਟਰਸਾਈਕਲ ਦੇਣਾ ਹੀ ਨਹੀਂ। ਬਾਅਦ ਵਿੱਚ ਜਦੋਂ ਮੇਰਾ ਸਿਬਲ ਸੁਬਲ ਚੈੱਕ ਕੀਤਾ, ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਇਆ। ਫਿਰ ਉਹਨਾਂ ਨੇ ਕਹਿਤਾ ਚਲੋ ਕੋਈ ਗੱਲ ਨਹੀਂ, ਦੇ ਦਿੰਦੇ ਹਾਂ ਮੋਟਰਸਾਈਕਲ। ਉਹਨਾਂ ਨੇ 5000 ਰੁਪਇਆ ਦੇ ਕੇ ਸਾਨੂੰ ਮੋਟਰਸਾਈਕਲ ਦਿੱਤਾ। ਜਦੋਂ ਮੋਟਰਸਾਈਕਲ ਅਸੀਂ ਲੈ ਲਿਆ ਤੇ ਅਸੀਂ ਸਭ ਤੋਂ ਪਹਿਲਾਂ ਆਪਦੀ ਬੇਟੀ ਦੇ ਘਰ ਗਏ ਮੋਟਰਸਾਈਕਲ ਲੈ ਕੇ। ਸਾਨੂੰ ਇੰਨੀ ਖੁਸ਼ੀ ਹੋਈ, ਡੱਬਾ ਲਿਆ। ਸਾਡੇ ਕੋਲ ਉਸ ਟਾਈਮ ਜਿਹੜਾ ਸਾਨੂੰ ਕੋਈ ਵਧਾਈਆਂ ਦੇਵੇ ਵੀ ਅਸੀਂ ਮੋਟਰਸਾਈਕਲ ਲੈ ਲਿਆ ਤੇ ਸਾਰਿਆਂ ਨੂੰ ਕਹਿਣ ਵੀ ਅਸੀਂ ਆਖਿਆ ਸਾਡੇ ਕੋਲ ਲੱਡੂਆਂ ਨੂੰ ਪੈਸੇ ਵੀ, ਇੱਕ ਵਾਰੀ ਤਾਂ ਤੁਹਾਨੂੰ ਪਾਰਟੀ ਫੇਰ ਦੇਵਾਂਗੇ। ਵੀ ਕੋਈ ਵੀ ਮੇਰੇ ਫਰੈਂਡ ਸਰਕਲ ਦੇ ਵਿੱਚ ਮੈਨੂੰ ਫੋਨ ਕਰਕੇ ਵਧਾਈਆਂ ਦਿੱਤੀਆਂ ਵੀ ਬਹੁਤ ਵਧੀਆ ਪਰਮ ਨੇ ਵੀ ਮੋਟਰਸਾਈਕਲ ਲੈ ਲਿਆ। ਤੇ ਉੱਥੇ ਮੈਂ ਕਿਹਾ ਵੀ ਤੁਹਾਨੂੰ ਬਾਅਦ ਚ ਪੈਸਾ ਧੇਲਾ ਸੈਂਡ ਕਰਾਂਗੇ, ਕੇਰਾਂ ਸਾਡੇ ਕੋਲੇ ਤਾਂ ਲੱਡੂਆਂ ਨੂੰ ਵੀ ਪੈਸੇ ਖਤਮ ਹੋ ਗਏ, ਸਾਨੂੰ ਇੱਕ ਵਾਰੀ ਤੁਸੀਂ ਪੈਸੇ ਪਾਓ, ਬਾਅਦ ਚ ਅਸੀਂ ਆਪਦੇ ਐਡਜਸਟਮੈਂਟ ਕਰਾਂਗੇ, ਹਨਾ। ਸਾਰਿਆਂ ਨੇ ਸਾਨੂੰ ਪਹਿਲਾਂ ਸਾਨੂੰ ਲੱਡੂਆਂ ਨੂੰ ਪੈਸੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਨੂੰ ਵੀ ਓਨੀ ਖੁਸ਼ੀ ਆ, ਲੱਡੂਆਂ ਦੀ ਗੱਲ ਨਹੀਂ, ਤੁਸੀਂ ਪੈਸੇ ਕੋਈ ਗੱਲ ਨਹੀਂ, ਲੱਡੂ ਖਰੀਦ ਲਓ, ਅਸੀਂ ਤੁਹਾਨੂੰ ਪੈਸੇ ਦੇ ਦਾਂਗੇ। ਸਾਨੂੰ ਪਾਏ ਵੀ ਇੱਕ ਦੋ ਜਣਿਆਂ ਨੇ, ਕਹਿੰਦੇ ਕੋਈ ਗੱਲ ਨਹੀਂ, ਮੈਡਮ ਸੀ ਇੱਕ ਹਨਾ, ਉਹਨਾਂ ਨੇ ਪਾਏ, ਕਹਿੰਦੀ ਪਰਮ ਬਹੁਤ ਖੁਸ਼ੀ ਹੋਈ, ਪ੍ਰਮਾਤਮਾ ਨੇ ਤੇਰੇ ਘਰੇ ਵਧੀਆ ਹਨਾ ਮੋਟਰਸਾਈਕਲ ਦਿੱਤਾ, ਸਾਨੂੰ ਬਹੁਤ ਖੁਸ਼ੀ ਹੈ। ਮੈਂ ਕਿਹਾ ਚਲੋ ਇੰਨੇ ਨਾਲ ਹੌਸਲਾ ਜਿਹਾ ਮਿਲ ਗਿਆ। ਫਿਰ ਸਾਨੂੰ ਉਸ ਟਾਈਮ ਤੋਂ ਸਾਡੇ ਘਰੇ ਆਇਆ ਮੋਟਰਸਾਈਕਲ, ਸਾਨੂੰ ਕਿਸੇ ਚੀਜ਼ ਦੀ। ਫਿਰ ਬੇਟੀ ਨੇ ਆਖਿਆ ਮੰਮਾ ਕੋਈ ਗੱਲ ਨਹੀਂ, ਪੈਸੇ ਦਿੱਤੇ। ਬੇਟੀ ਕਹਿੰਦੀ ਆਪਾਂ ਲੱਡੂ ਲੈ ਕੇ ਚੱਲਣੇ ਘਰੇ, ਵੀ ਖਾਲੀ ਹੱਥ ਨਹੀਂ ਜਾਣਾ ਮੰਮਾ, ਲੱਡੂ ਵੰਡਣੇ ਆ ਗਲੀ ਦੇ ਵਿੱਚ, ਕੋਈ ਕਵੇ ਵੀ ਮੋਟਰਸਾਈਕਲ ਆਇਆ। ਤੇ ਬੇਟੀ ਨੇ ਵਿਚਾਰੀ ਨੇ ਪੈਸੇ ਦਿੱਤੇ ਸਾਨੂੰ ਤੇ ਫਿਰ ਅਸੀਂ ਮੋਟਰਸਾਈਕਲ ਦੇ ਇੱਥੋਂ ਕਰਕੇ ਮੈਂ ਕਿਹਾ ਕੱਲ੍ਹ ਨੂੰ ਉਹ ਬੈਂਕ ਵੀ ਬੰਦ, ਉਹਦੇ ਸੰਡੇ ਸੀ ਨਾ ਉਸ ਦਿਨ, ਤੇ ਮੈਂ ਕਿਹਾ ਪੁੱਤ ਹੁਣ ਤਾਂ ਆਪਣੇ ਕੋਲੇ ਪੈਸੇ ਖਤਮ ਹੋ ਗਏ, ਲੱਡੂਆਂ ਨੂੰ ਪੈਸੇ ਨਹੀਂ, ਆਪਾਂ ਸਵੇਰੇ ਚੱਲਾਂਗੇ। ਸਵੇਰੇ ਵੀ ਅਸੀਂ ਮਾਰਨਿੰਗ ਟਾਈਮ ਆਉਣਾ ਸੀ ਘਰੇ, ਬੈਂਕ ਜਾ ਨਹੀਂ ਸਕਦੇ ਸੀਗੇ। ਫਿਰ ਉਸ ਤੋਂ ਬਾਅਦ ਬੇਟੀ ਕਹਿੰਦੀ ਮੇਰੇ ਕੋਲੋਂ ਪੈਸੇ ਲਓ, ਆਪਾਂ ਲੱਡੂ ਲੈ ਕੇ ਚੱਲਦੇ ਹਾਂ। ਮੈਂ ਕਿਹਾ ਠੀਕ ਹੈ ਜੀ। ਫਿਰ ਅਸੀਂ ਲੱਡੂ ਲੱਡੂ ਵੰਡੇ, ਬਹੁਤ ਖੁਸ਼ੀ ਹੋਈ। ਫਿਰ ਜਦੋਂ ਅਸੀਂ ਐਂਟਰ ਕੀਤਾ, ਬੇਟੀ ਨੇ ਫੋਟੋ ਫੜਾਈ ਵੀ ਪਾਪਾ ਦੇ ਮੇਰੇ ਦੇ ਵੀ ਸ਼ੌਂਕ, ਤੇ ਇਹਨਾਂ ਨੇ ਵੀ ਆਖਿਆ ਵੀ ਪਾਪਾ ਦਾ ਸ਼ੌਂਕ ਆ ਹਨਾ, ਵੀ ਚਲੋ ਆਪਾਂ ਐਂਟਰੀ ਦੋਨਾਂ ਮਾਂ ਪਿਓ ਵੀ ਦੋਨਾਂ ਜੀਆਂ ਨੂੰ ਪਾ ਕੇ ਮੋਟਰਸਾਈਕਲ ਤੇ ਐਂਟਰ ਕਰਾਵਾਂ। ਫਿਰ ਸਾਨੂੰ ਐਂਟਰ ਕਰਵਾਇਆ ਅੰਦਰ ਇਹਨਾਂ ਨੇ ਮੋਟਰਸਾਈਕਲ ਦੇ।
ਫਿਰ ਅਸੀਂ ਅੰਦਰ ਜਦੋਂ ਬੈਠੇ, ਆ ਕੇ ਖੁਸ਼ੀ ਹੋਈ, ਫਿਰ ਮੇਰੇ ਵੀ ਅੱਥਰੂ ਨਿਕਲੇ, ਫਿਰ ਇਹਨਾਂ ਦੇ ਵੀ ਥੋੜ੍ਹਾ ਜਿਹਾ ਇਮੋਸ਼ਨਲ, ਇਹਦਾ BP ਘੱਟ ਗਿਆ ਸੀਗਾ, ਬਾਹਲਾ BP ਘੱਟ ਗਿਆ।
ਹੂੰ। ਅੱਛਾ।
ਫਿਰ ਬੇਟੀ ਇਹਨਾਂ ਨੂੰ ਦਵਾਈ ਦਵਾ ਕੇ ਲਿਆਈ ਜਾ ਕੇ, ਵੀ ਇਮੋਸ਼ਨਲ ਜੇ ਹੋ ਗਿਆ, ਵੀ ਖੁਸ਼ੀ ਇੰਨੀ ਮਿਲ ਗਈ ਨਾ ਵੀ ਯਕੀਨ ਨਾ ਆਵੇ। ਰਾਤ ਨੂੰ ਮੈਨੂੰ ਉੱਠ ਕੇ ਦੇਖੇ, ਮੰਮਾ ਵੇਖੋ ਆਪਣੇ ਅੰਦਰ ਮੋਟਰਸਾਈਕਲ ਖੜਾ, ਵੀ ਸਾਡੇ ਘਰੇ ਮੋਟਰਸਾਈਕਲ ਕਿਸੇ ਦਾ ਖੜਾ ਹੀ ਨਹੀਂ ਸੀ, ਅਸੀਂ ਖਿਲਾਰਿਆ ਨਹੀਂ ਸੀ, ਕੋਈ ਮੰਗਮਾ ਦੇਣੇ ਹੀ ਨਹੀਂ ਸੀ ਦਿੰਦਾ, ਰਾਤ ਨੂੰ ਕਿੱਥੋਂ ਦੇ ਦੂਗਾ ਕੋਈ, ਹੈ ਨਾ।
ਹੂੰ। ਹੂੰ। ਹੂੰ।
ਫਿਰ ਅਸੀਂ ਯਕੀਨ ਨਹੀਂ ਕੀਤਾ, ਮੈਂ ਰਿਸ਼ਤੇਦਾਰੀ 'ਚ ਵੀ ਜਾ ਵੜੀ, ਮੈਨੂੰ ਹਜੇ ਤੱਕ ਯਕੀਨ ਨਹੀਂ ਸੀ ਆ ਰਿਹਾ। ਹੁਣ ਯਕੀਨ ਹੋ ਗਿਆ ਜਦੋਂ ਜਾਂਦੀ ਹਾਂ। ਮੈਂ ਬੇਟਾ ਮੈਨੂੰ ਕਈ ਵਾਰੀ ਇੱਧਰ ਦੀ ਲੈ ਕੇ ਜਾਂਦਾ, ਮੈਂ ਕਿਹਾ ਪੁੱਤ ਇੱਧਰ ਦੀ ਲੈ ਕੇ ਚੱਲ ਮੈਨੂੰ ਵੀ ਮੈਂ ਵੀ ਦਿਖਾਵਾਂ ਵੀ ਅਸੀਂ ਮੋਟਰਸਾਈਕਲ ਲੈ ਲਿਆ, ਹੈ ਨਾ, ਵੀ ਆਪਾਂ ਮਾਣ ਨਾਲ ਲਿਆ।
ਹੂੰ।
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ ਵੀ ਮੈਂ ਆਪਦੇ ਬੱਚੇ ਦਾ ਸ਼ੌਂਕ ਪੂਰਾ ਕੀਤਾ, ਅਤੇ ਜੋ ਵੀ ਭਾਵੇਂ ਕਿਸ਼ਤਾਂ 'ਤੇ ਲੈ ਕੇ ਕੀਤਾ, ਕੋਈ ਗੱਲ ਨਹੀਂ, ਕਿਸ਼ਤ ਭਰੀ ਜਾਵਾਂਗੇ, ਹੈ ਨਾ।
ਨਹੀਂ, ਕਿਸ਼ਤਾਂ ਵੀ ਸਾਰੀ ਦੁਨੀਆ ਹੀ ਕਿਸ਼ਤਾਂ ਤੇ ਲੈਂਦੀ ਹੈ, ਕੌਣ ਨਗਦ ਅੱਜ ਕੱਲ੍ਹ ਕੋਈ ਲੈਂਦਾ ਹੀ ਨਹੀਂ ਹੈ।
ਸਾਰੀ ਦੁਨੀਆ ਕਿਸ਼ਤਾਂ 'ਤੇ, ਨਗਦ ਲੈ ਨਹੀਂ ਸਕਦੇ ਸੀ ਜੀ। ਇਸ ਕਰਕੇ ਅਸੀਂ ਹੁਸਨ ਦਾ ਸੁਪਨਾ ਪੂਰਾ ਕੀਤਾ। ਮੈਂ ਆਪਦੇ ਪੁੱਤ ਦਾ, ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ ਅਤੇ ਬਹੁਤ ਜ਼ਿਆਦਾ ਮੇਰਾ ਸ਼ੇਰ ਪੁੱਤ ਆ, ਕੰਮ ਕਮਾਈ ਕਰਕੇ ਮੇਰਾ ਨਾਮ ਰੋਸ਼ਨ ਕਰੇ, ਹੈ ਨਾ।
ਹੂੰ।
ਅਤੇ ਜੋ ਵੀ ਜਿਹੜੇ ਸਾਨੂੰ ਕਹਿੰਦੇ ਆ ਵੀ ਨਹੀਂ ਤੁਹਾਡਾ ਪੁੱਤ ਕੁਛ ਬਣ ਨਹੀਂ ਸਕਦਾ, ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਪੁੱਤ ਬਣ ਕੇ ਦਿਖਾ ਦੇ, ਮੇਰਾ ਹੌਸਲਾ ਵਧਾ ਦੇ ਇਹ ਚੀਜ਼ ਦਾ ਨਾ।
ਹੂੰ।
ਪਰ ਇੱਕ ਹੌਸਲਾ ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਮੇਰਾ ਬਹੁਤ ਵਧਾਇਆ, ਜਿਹੜਾ ਇਹਨਾਂ ਨੇ ਮੈਨੂੰ ਵੀ ਕੱਪੜੇ ਲੀੜੇ ਦੇ ਵਿੱਚ ਪਾਉਣ ਜੋਗਰੀ ਕਰਤਾ, ਅਤੇ ਜਿਹੜਾ ਇਹਨਾਂ ਨੇ ਮੰਨ ਕੇ ਚੱਲੋ ਮੇਰੀ ਆਗਿਆ 'ਚ ਰਹੇ ਆ ਵੀ ਮੈਨੂੰ ਕੋਈ ਗਾਲ ਲਾਂਭਾ ਨਹੀਂ ਦਵਾਇਆ।
ਹੂੰ।
ਇਹ ਚੀਜ਼ ਵੱਲੋਂ ਮੈਂ ਇਹਨਾਂ ਨੂੰ ਬਹੁਤ, ਚਲੋ ਮਾੜਾ ਮੋਟਾ ਤਾਂ ਹੁੰਦੀ ਹੁੰਦੀ ਰਹਿੰਦੀ ਹੈ ਨਾ, ਬੱਚਾ ਵੱਡਾ ਹੋ ਗਿਆ, ਆਪਾਂ ਸਮਝਾਉਣਾ ਮਾਂ ਪਿਓ ਦਾ ਫਰਜ਼ ਹੁੰਦਾ।
ਹੂੰ।
ਪਰ ਮੈਂ ਇੰਨੇ ਕੁ ਕਹਿੰਦੀ ਹਾਂ ਵੀ ਮੇਰਾ ਬੱਚਾ ਬਹੁਤ ਜ਼ਿਆਦਾ ਤਰੱਕੀ ਕਰੇ ਅਤੇ ਜਿੱਦਾਂ ਹੀ ਸਾਡਾ ਹੁਣ ਨਾਮ ਰੋਸ਼ਨ ਕੀਤਾ, ਇੱਦਾਂ ਹੀ ਕਰਦਾ ਰਹੇ।
ਹੁਸਨ, ਤੂੰ ਕਿਉਂ ਫਿਰ ਭਾਵੁਕ ਹੋ ਗਿਆ, ਕਿਉਂ ਇਮੋਸ਼ਨਲ ਹੋ ਗਿਆ ਸੀ?
ਉਹ ਕੁਛ ਨਹੀਂ, ਉਹ ਪਾਪਾ ਨਾਲ ਮਤਲਬ ਮੈਂ ਛੋਟਾ ਹੁੰਦਾ ਸੀਗਾ ਜੀ, ਮੰਮਾ ਨੇ ਮੈਨੂੰ ਦੱਸਿਆ ਸੀਗਾ, ਮਤਲਬ ਮੈਨੂੰ ਜਦੋਂ ਪਾਪਾ ਦੀ ਡੈਥ ਹੋਈ ਮੈਂ 3 ਸਾਲ ਦਾ ਸੀਗਾ ਜੀ, ਮੇਰੇ ਸਿਸਟਰ ਸੀਗੇ 6 ਸਾਲ ਦੇ, ਅਤੇ ਮੈਨੂੰ ਤਾਂ ਕੋਈ ਸੁਣੀ ਨਹੀਂ ਸੀਗੀ।
ਹੂੰ। ਹੂੰ। ਹੂੰ।
ਅਤੇ ਮੰਮਾ ਨੇ ਦੱਸਿਆ, ਮੰਮਾ ਦੇ ਨਾ ਤੇਰੇ ਪਾਪਾ ਦਾ ਸੁਪਨਾ ਸੀਗਾ ਵੀ ਇਹ ਨਾ ਕਿਸੇ ਦਾ ਉਹ ਸਕੂਟਰ ਹੁੰਦਾ ਸੀਗਾ, ਉਹ ਮੰਗ ਕੇ ਲੈ ਗਏ ਅਤੇ ਪਾਪਾ ਨਾਨਕੇ ਗਏ ਸੀਗੇ ਅਤੇ ਮੰਮਾ ਨੂੰ ਆਂਦੇ ਵੀ ਤੁਸੀਂ ਬਹਿ ਜਾਓ, ਮੰਮੀ ਆਂਦੇ ਮੈਂ ਤਾਂ ਕਿਸੇ ਦੇ ਮੋਟਰਸਾਈਕਲ 'ਤੇ ਨਹੀਂ ਬਹਿੰਦੀ, ਵੀ ਜਦੋਂ ਆਪਾਂ ਆਪਦਾ ਲੈ ਲਿਆ।
ਹੂੰ। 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 ਹੂੰ।
ਪਾਪਾ ਆਂਦਾ ਨਾ ਵੀ ਚਲੋ ਠੀਕ ਹੈ, ਜਦੋਂ ਹੁਣ ਆਪਾਂ ਆਪਦਾ ਲਿਆ ਤੂੰ ਉੱਦਾਂ ਹੀ ਬੈਠੀ ਹੈਂ।
ਹੂੰ।
ਅਤੇ ਫਿਰ ਪਾਪਾ ਦੀ ਡੈਥ ਹੋ ਗਈ, ਫਿਰ ਮੰਮਾ ਦੇ ਵੀ ਸ਼ੌਂਕ ਹੀ ਰਹਿ ਗਿਆ ਤੇਰੇ ਪਾਪਾ ਦਾ। ਫਿਰ ਮੈਂ ਤਾਂ ਫੋਟੋ 'ਤੇ ਰੱਖ ਕੇ ਲੈ ਕੇ ਆਏ ਟੈਂਕੀ 'ਤੇ।
ਹੂੰ।
ਫਿਰ ਮੈਂ ਕਿਹਾ ਚਲੋ ਪਾਪਾ ਦੀ।
ਫਿਰ ਟੈਂਕੀ ਤੇ ਇਹੀ ਫੋਟੋ ਰੱਖੀ ਸੀਗੀ? ਹੂੰ।
ਹਾਂਜੀ, ਫੋਟੋ ਰੱਖੀ ਸੀ।
ਤੇ ਕੀ ਮਨ 'ਚ ਸੀਗਾ ਜਦੋਂ ਲੈਣ ਗਏ ਸੀ ਮੋਟਰਸਾਈਕਲ, ਜਦੋਂ ਇਹ ਕਹਿ ਦਿੰਦੇ ਸੀਗੇ ਵੀ ਡਾਊਨ ਪੇਮੈਂਟ ਵੱਧ ਲਵਾਂਗੇ, ਉਦੋਂ ਮਨ 'ਚ ਡਰ ਤਾਂ ਨਹੀਂ ਆਉਂਦਾ ਸੀਗਾ ਵੀ ਸ਼ਾਇਦ ਅੱਜ ਵੀ ਨਾ ਬਣੇ, ਸਾਡੇ ਕੋਲ ਤਾਂ ਪੈਸੇ ਘੱਟ ਹੈ?
ਨਹੀਂ, ਮੈਨੂੰ ਡਰ ਨਹੀਂ ਲੱਗਿਆ ਜੀ, ਕਿਉਂਕਿ ਜਿਹੜੇ ਵੀ ਮੇਰੇ ਮੰਮਾ ਮੈਨੂੰ ਕਹਿ ਦਿੰਦੇ ਆ ਵੀ ਹਾਂਜੀ ਇਹ ਚੀਜ਼ ਲੈਣੀ ਆ, ਫਿਰ ਮੰਮਾ ਮੈਨੂੰ ਲੈ ਕੇ ਦਿੰਦੇ ਆ ਜੀ।
ਹੂੰ। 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 ਹੂੰ।
ਮੇਰੀ ਮੰਮਾ ਨੇ ਮੈਨੂੰ ਕਦੇ ਉਦਾਸ ਨਹੀਂ ਕੀਤਾ ਜੀ।
ਮਾਂ ਤੇ ਵਿਸ਼ਵਾਸ ਸੀਗਾ ਵੀ ਅੱਜ ਤਾਂ ਲੈ ਕੇ ਦੇਊਗੀ।
ਹਾਂ ਹਾਂਜੀ, ਵਿਸ਼ਵਾਸ ਸੀ।
ਹੂੰ।
ਪੁਰਾਣੀ ਵਿੱਚ ਜ਼ਿੰਦਗੀ ਜਦੋਂ ਹਨਾ, ਤੁਹਾਨੂੰ ਤਾਂ ਤੁਹਾਡੇ ਪਿਤਾ ਬਾਰੇ ਨਹੀਂ ਇੰਨੀ ਜਾਣਕਾਰੀ ਹਨਾ, ਤੇ ਇਹ ਅੱਜ ਜਦੋਂ ਇਹ ਸੁਪਨਾ ਪਿਓ ਦਾ ਮਾਂ ਨੇ ਪੂਰਾ ਕੀਤਾ ਹਨਾ, ਤੇ ਮਨ ਚਾਹੁੰਦਾ ਵੀ ਮੈਂ ਜਿਹੜੇ ਮੇਰੀ ਮਾਂ ਦੇ ਸੁਪਨੇ ਆ ਉਹ ਪੂਰੇ ਕਰੂੰ।
ਹਾਂਜੀ, ਆਉਂਦਾ ਜੀ। ਮੈਂ ਆਖਦਾ ਜੀ, ਮੈਂ ਆਪਦੀ ਮਾਂ ਦੇ ਸਾਰੇ ਸੁਪਨੇ ਪੂਰੇ ਕਰਾਂ। ਹਾਂਜੀ।
ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੂੰ ਕਹਿਣੀਆਂ ਤੇ ਉਹ ਹੁੰਦਾ ਵੀ ਤੂੰ ਹਨਾ ਅੱਜ ਜਵਾਬ ਦੇਣਾ।
ਹਾਂਜੀ, ਦੇਣਾ।
ਫਿਰ ਦਿਓ ਫਿਰ ਜਵਾਬ ਅੱਜ ਲੋਕਾਂ ਨੂੰ ਜਿਹੜਾ ਜਵਾਬ ਦੇਣੇ ਆ, ਜਿਨ੍ਹਾਂ ਨੂੰ ਮਨ 'ਚ ਹੈਗਾ ਵੀ ਮੈਂ ਕੁਝ ਕਹਿਣਾ ਜਾਂ ਦੱਸਣਾ।
ਹਾਂਜੀ।
ਕਿਹੜੀਆਂ ਕਿਹੜੀਆਂ ਗੱਲਾਂ ਮਨ 'ਚ ਆ?
ਇੱਕ ਤਾਂ ਜੀ ਸਾਡੇ ਰਿਸ਼ਤੇਦਾਰਾਂ ਨੇ ਨਾ, ਮਤਲਬ ਰਿਸ਼ਤੇਦਾਰ ਹੀ ਸੀ ਸਾਡੇ ਕੋਈ, ਉਹਨਾਂ ਨੇ ਸਾਨੂੰ ਆਖਿਆ ਸੀਗਾ ਯਾਰ ਤੁਸੀਂ ਬਸ ਇਕੱਲੇ ਵੀਡੀਓ ਬਣਾਉਣ ਜੋਗੇ ਹੀ ਰਹਿ ਜਾਣਾ। ਮੈਂ ਕਿਹਾ ਚਲੋ ਕੋਈ ਨਹੀਂ, ਬਾਬਾ ਜੀ ਕਰਨਗੇ ਕਿਰਪਾ ਕਦੇ। ਫਿਰ ਅੱਜ ਬਾਬਾ ਜੀ ਨੇ ਕਿਰਪਾ ਕਰਤੀ। ਤੇ ਹੁਣ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਚੱਲੋ ਵੀਡੀਓ ਬਣਾਉਣ ਜੋਗਰੇ ਹੀ ਰਹਿ ਗਏ, ਪਰ ਰੱਬ ਬਾਬਾ ਜੀ ਨੇ ਸਾਡੀ ਬਾਂਹ ਫੜ ਲਈ।
ਪਰ ਜਿਨ੍ਹਾਂ ਨੇ ਸਾਨੂੰ ਨਹੀਂ ਵਧਾਈਆਂ ਦਿੱਤੀਆਂ ਸੀ ਨਾ, ਉਹਨਾਂ ਦਾ ਦੱਸ।
ਉਹਨਾਂ ਦੇ ਕੋਲੇ ਵੀ ਸਾਡੀ ਵੀਡੀਓ ਪਹੁੰਚਾਈ ਜੀ। ਹੁਣ ਜਿਨ੍ਹਾਂ ਨੇ ਆਪਾਂ ਨਹੀਂ ਵਧਾਈਆਂ ਦੇਣੀਆਂ, ਚਲੋ ਆਪਾਂ ਕਿਹੜਾ ਉਹਨਾਂ ਦੀਆਂ ਵਧਾਈਆਂ ਤੇ ਹੀ ਬੈਠੇ ਹਾਂ। ਤੇ ਬਸ ਕੀ ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਬਹੁਤ ਲੋਕਾਂ ਨੇ ਵਧਾਈਆਂ ਦਿੱਤੀਆਂ ਜੀ।
ਵੀਡੀਓ ਤਾਂ ਪੂਰੀ ਦੁਨੀਆ 'ਚ ਚਲੀ ਗਈ। ਵੀਡੀਓ ਤਾਂ ਤੁਹਾਡੀ ਦੇਖ ਕੇ ਮੈਨੂੰ ਲੱਗਦਾ ਇਹੋ ਜਿਹਾ ਜਿਹਨੇ ਵੀ ਵੇਖੀ ਹੈ, ਜੇ ਉਹ 1 ਮਿਲੀਅਨ 10 ਲੱਖ ਲੋਕਾਂ ਨੇ ਵੇਖੀ ਤੇ 10 ਦੇ 10 ਲੱਖ ਖੁਸ਼ ਹੋਏ ਹੋਣੇ ਆ।
ਹਾਂਜੀ।
ਤੇ ਤੁਸੀਂ ਇੱਕ ਅੱਧੇ ਦੀ ਨਾ ਖੁਸ਼ੀ ਤੋਂ ਆਪਾਂ ਕੀ ਲੈਣਾ ਹੈ ਨਾ।
ਹਾਂਜੀ।
ਸਾਨੂੰ ਇਕੱਲੇ ਆਪਣਿਆਂ ਨੇ ਨਹੀਂ, ਕਿਸੇ ਨੇ
ਸਹੀ ਹੈ। ਆਪਣਿਆਂ ਨੇ ਨਹੀਂ ਇਕੱਲੇ ਨੇ ਵਧਾਈਆਂ ਦਿੱਤੀਆਂ, ਬਾਕੀ ਸਾਰਿਆਂ ਨੇ ਦਿੱਤੀਆਂ ਜੀ।
ਹੂੰ
ਇਕੱਲੇ ਬਸ ਆਪਣਿਆਂ ਨੇ ਦਿੱਤੀਆਂ ਜੀ ਸਾਨੂੰ ਵਧਾਈਆਂ।
ਨਾ ਹੀ ਸਾਡੇ ਆਪਣਿਆਂ ਨੇ, ਇੱਕ ਦੋ ਜਣਿਆਂ ਨੇ, ਸਾਡੇ ਰਿਸ਼ਤੇਦਾਰਾਂ ਨੇ ਸਟੋਰੀ ਪਾਈ ਹੋਣੀ ਆ।
ਹੂੰ
ਬਾਕੀ ਇੱਕ ਚੀਜ਼ ਹੋਰ ਵੀ ਹੈ, ਮੇਰੇ ਗਾਂਹ ਮਾਸੀ ਦਾ ਮੁੰਡਾ ਕਾਫੀ ਦੂਰ ਆ, ਜੀਰੇ ਵਾਲੇ ਰਹਿੰਦੇ ਆ।
ਹੂੰ ਹੂੰ
ਉਹਨਾਂ ਨੇ ਮੈਨੂੰ ਫੋਨ ਕੀਤਾ, ਉਹਨਾਂ ਦੇ ਪਿੰਡ ਕਾਫੀ ਮੁੰਡੇ ਸਟੋਰੀਆਂ ਪਾਈ ਬੈਠਣ। ਉਹਨਾਂ ਨੇ ਦੇਖ ਕੇ ਆਖਿਆ ਵੀ ਇਹ ਸਾਡੇ ਰਿਸ਼ਤੇਦਾਰ ਆ।
ਅੱਛਾ। ਹੂੰ
ਮੈਨੂੰ ਫੋਨ ਵੀ ਕੀਤਾ, ਮੈਸੇਜ ਕੀਤੇ, ਲਿਖੇ ਨਾ, ਮੇਰੇ ਤੋਂ ਟਾਈਮ ਨਹੀਂ ਲੱਗਿਆ ਗਾ ਨਾ ਕੰਮ ਕਾਰ 'ਚ।
ਹੂੰ ਹੂੰ
ਉਹਨਾਂ ਨੇ ਬੋਲ ਕੇ ਦੱਸਿਆ ਵੀ ਦੀਦੀ ਤੁਹਾਡੀਆਂ ਨਾ ਸਾਡੇ ਮੁੰਡੇ ਸਟੋਰੀਆਂ ਪਾਈ ਬੈਠੇ ਹਨ। ਮੈਂ ਕਿਹਾ ਸਾਡੇ ਰਿਸ਼ਤੇਦਾਰ ਆ। ਜਦੋਂ ਮੈਂ ਉਹਦਾ ਅਕਾਊਂਟ ਚੈੱਕ ਕੀਤਾ, ਉਹਨੇ ਸਾਡੀ ਇੱਕ ਵੀ ਨਹੀਂ ਸਟੋਰੀ ਪਾਈ ਸੀ।
ਹੂੰ
ਵੀ ਦੱਸੋ ਵੀ ਤੁਸੀਂ ਸਾਨੂੰ ਦੱਸ ਰਹੇ ਆ ਵੀ ਤੁਸੀਂ ਥੋੜ੍ਹੀ ਵਾਲੀ ਤਾਂ ਹਨਾ ਸਟੋਰੀ ਪਾ ਦਿਓ, ਜੇ ਤੁਹਾਡੇ ਮੁੰਡੇ ਪਿੰਡ ਦੇ ਪਾਈ ਬੈਠੇ ਸਾਨੂੰ ਦੱਸਦੇ ਆ।
ਹੂੰ
ਸਾਡੇ ਰਿਸ਼ਤੇਦਾਰ ਸਾਨੂੰ ਚੱਕ ਚੱਕ ਕੇ ਵੀਡੀਓ ਸੈਂਡ ਕਰਦੇ, ਤੁਹਾਨੂੰ ਮੌਜ ਤੇ ਪਾਤਾ, ਤੁਹਾਨੂੰ ਇੰਸਟਾਗ੍ਰਾਮ ਤੇ ਦੇਖਿਆ, ਤੁਹਾਨੂੰ ਫੇਸਬੁੱਕ ਤੇ ਦੇਖਿਆ, ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਆ, ਤੇ ਸਭ ਲੋਕਾਂ ਨੂੰ ਵਧਾਈਆਂ ਹੀ ਦਿੱਤੀਆਂ।
ਹੂੰ
ਹੁਣ ਵੀ ਮੈਂ ਘਰੋਂ ਬਾਹਰ ਜਾ ਵੜਾਂ ਨਾ ਤੇ ਸਾਰੇ ਲੋਕੀ ਵਧਾਈਆਂ ਦਿੰਦੇ ਆ ਵੀ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ ਵੀ ਤੇਰੇ ਪੁੱਤ ਵੀ ਬਰੋਬਰ ਦਾ ਹੋ ਗਿਆ।
ਹੂੰ। ਇਹ ਇੰਸਟਾਗ੍ਰਾਮ ਤਾਂ ਤੁਸੀਂ ਬਹੁਤ ਚਿਰ ਦੇ ਚਲਾ ਰਹੇ ਹੋ, ਪਰ ਬੱਲੇ ਬੱਲੇ ਅੱਜ ਹੁਣ ਹੋਈ ਹੈ ਹਨਾ।
ਇਹ ਸਾਲ 'ਚ ਹੋਈ ਆ ਇਹ, ਕਿਹੜੇ ਸੀਗੇ, ਹੋਲੀ ਵਾਲੇ ਦਿਨ।
ਹੂੰ
ਹੋਲੀ ਵਾਲੇ ਦਿਨ।
ਹੋਲੀ ਵਾਲੇ ਦਿਨ ਹੀ ਉਦੋਂ ਵੀਡੀਓ ਚੜੀ ਸੀ ਜਦੋਂ ਅਸੀਂ ਰੰਗ ਲਾਇਆ ਸੀਗਾ।
ਹੂੰ। ਹਾਂ, ਰੰਗ ਵਾਲੀ ਵੀਡੀਓ ਤੁਹਾਡੀ ਪਹਿਲੀ ਉਹ ਚੱਲੀ ਸੀ ਹਨਾ।
ਉਦੋਂ ਹਾਂਜੀ,
ਹਾਂਜੀ।
ਹੂੰ।
ਉਦੋਂ ਬਾਅਦ ਵੀਡੀਓ ਚਾੜਨ ਲੱਗ ਪਈਆਂ ਸੀਗੀਆਂ ਸਾਡੀਆਂ।
ਤਿਉਹਾਰ ਤੁਹਾਨੂੰ ਮੈਨੂੰ ਲੱਗਦਾ ਰੱਬ ਹੁਣ ਜਿਵੇਂ ਜਿੰਨੇ ਕੁ ਹਨਾ ਦੁੱਖ ਤਕਲੀਫਾਂ ਦਿੱਤੇ, ਉਹਨੇ ਰੱਬ ਹੁਣ ਹਰ ਤਿਉਹਾਰ ਤੇ ਇੱਕ ਤਰੀਕੇ ਦੇ ਨਾਲ ਗਿਫਟ ਦੇ ਰਿਹਾ ਹਨਾ।
ਹਾਂਜੀ।
ਹੂੰ।
ਇੱਕ ਨਾ ਪਾਣੀ ਤੋਂ ਅਸੀਂ ਬੜੇ ਔਖੇ ਹੁੰਦੇ ਸੀ। ਸਾਡੇ ਘਰ ਤੋਂ ਪਾਣੀ ਬਹੁਤ ਦੂਰੋਂ ਲਿਆਉਣਾ ਪੈਂਦਾ, 2-3 ਕਿਲੋਮੀਟਰ ਦੂਰ ਲਿਆਉਣਾ ਪੈਂਦਾ ਪੀਣ ਵਾਲਾ ਪਾਣੀ। ਮੈਂ ਉਸ ਨੂੰ ਕਿਹਾ ਕਿਸੇ ਤੋਂ ਪਾਣੀ ਪਵਾ ਲੈਣਾ, ਇੱਥੇ ਸਾਡੇ ਪਾਣੀ ਪਾਉਣ ਆਉਂਦਾ ਹੈਗਾ। ਜਦੋਂ ਆਂਹਦੇ ਹੁੰਦੇ ਕਿਸੇ ਤੋਂ ਰੱਬ ਰੋਟੀ ਨਾ ਖੋਵੇ, ਕੁਛ ਵੀ ਖਾ ਕੇ ਸਭ ਕੋਈ ਪਊਗਾ, ਭਾਵੇਂ ਗਰੀਬ ਵੀ ਹੋਵੇ ਉਹ ਵੀ ਖਾ ਕੇ ਪਊਗਾ। ਪਰ ਸਾਨੂੰ ਅਸੀਂ ਪਾਣੀ ਪਵਾਉਣਾ ਸੀ ਤੇ ਮੈਂ ਇੱਕ ਦੋ ਵਾਰੀ ਇੱਥੋਂ ਦੀ ਪਾਣੀ ਆਇਆ, ਪਾਣੀ ਪਾਉਣ ਵਾਲਾ ਦੋ ਤਿੰਨ ਘਰਾਂ ਦੇ ਪਾਉਂਦਾ, ਤੇ ਉਹਨਾਂ ਨੂੰ ਮੈਂ ਪਾਣੀ ਪਵਾ ਲਿਆ। ਮੈਂ ਕਿਹਾ ਵੀਰੇ ਕਿੰਨੇ ਦੀ ਕੈਨੀ? ਇੱਕ ਵਾਰੀ ਤਾਂ ਮੈਨੂੰ ਕਹਿੰਦਾ 20,000 ਦੀ ਆ, ਵੀ ਮਜ਼ਾਕ 'ਚ। ਮੈਂ ਕਿਹਾ ਸੀਰੀਅਸ ਹੋ ਕੇ ਦੱਸੋ ਵੀਰੇ ਕਿੰਨੇ ਦੀ ਡਰੰਮੀ ਆ ਵੀ ਇਦਾਂ, ਤੇ ਸਾਡੇ ਪਵਾ ਰਹੇ ਸੀ ਗਾਂਹ ਪਾਣੀ। ਤੇ ਮੈਂ ਕਿਹਾ ਵੀਰੇ ਸੱਚੀ ਦੱਸੋ। ਕਹਿੰਦਾ ਦੂਸਰੇ ਦਿਨ ਕਹਿੰਦਾ ਤੁਹਾਡਾ ਆਰਡਰ ਪਾਣੀ ਦਾ ਬੰਦ ਆ।
ਅੱਛਾ।
ਹਾਂ, ਮੈਂ ਉਹ ਗੱਲ ਨੂੰ ਸੀਰੀਅਸ ਨਹੀਂ ਲਿਆ। ਮੈਂ ਕਿਹਾ ਪੁੱਤ ਇਹ ਪਾਣੀ ਪਤਾ ਨਹੀਂ ਆਪਾਂ ਨੂੰ ਪਤਾ ਨਹੀਂ। ਕਹਿੰਦੇ ਕੋਈ ਨਾ ਮੰਮਾ, ਕਿਸੇ ਦਾ ਮੋਟਰਸਾਈਕਲ ਫੜ ਫੁੜ ਕੇ ਲੈ ਆਵਾਂਗੇ ਪਾਣੀ। ਥੋੜੇ ਚਿਰ ਬਾਅਦ ਨਾ 6 ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਤੇ ਸਾਡੇ ਗੁਆਂਢ ਚਾਚਾ ਜੀ ਕਹਿੰਦੇ ਨਾ, ਕਹਿੰਦੇ ਤੁਸੀਂ ਇਹ ਉਹਨਾਂ ਨਿੱਤ ਕਿਸੇ ਦਾ ਮੋਟਰਸਾਈਕਲ ਮੰਗਣਾ ਪੈਂਦਾ ਜਾਂ ਕੁਛ ਵੀ, ਤੇ ਤੁਸੀਂ ਐਂ ਕਰੋ ਕਿ ਅੱਜ ਤੋਂ ਪਾਣੀ ਨੂੰ। ਮੈਂ ਕਿਹਾ ਚਾਚਾ ਉਹ ਪਾ ਕੇ ਨਹੀਂ ਜਾਂਦਾ ਸਾਡੇ ਪਾਣੀ, ਪਤਾ ਨਹੀਂ ਕਾਹਤੋਂ ਨਹੀਂ ਪਾ ਕੇ ਜਾਂਦੇ। ਮੈਂ ਕਿਹਾ ਤੁਸੀਂ ਕਹਿ ਕੇ ਵੇਖ ਲਓ, ਜੇ ਪੈਸੇ ਤਾਂ ਅਸੀਂ ਦੇਣੇ ਆ, ਪਤਾ ਨਹੀਂ ਕਾਹਤੋਂ ਸਾਡੇ ਨਾਲ ਤਾਂ ਪਾਣੀ। ਉਹਨੇ ਕਿਹਾ ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਅੱਜ ਤਾਂ ਹੈ ਨਹੀਂ ਮੇਰੇ ਕੋਲੇ ਪਾਣੀ, ਸਵੇਰੇ ਪਾਈ। ਫਿਰ ਉਹਨੂੰ ਥੋੜੀ ਜਿਹੀ ਵਾਰ ਸੱਦ ਕੇ ਕਹਿੰਦਾ ਨਾ ਉਹਨਾਂ ਨੂੰ ਕਹਿੰਦਾ ਫਲਾਨੇ ਘਰੇ ਕੈਨੀ ਰੱਖ ਦਿਆ ਕਰੋ, ਵੀ ਸਾਡੇ ਉਧਰਲੇ ਘਰੇ ਕੈਨੀ ਰੱਖ ਦਿਆ ਕਰੋ, ਤੂੰ ਉੱਥੇ ਭਰ ਦਿਆ ਕਰੋ, ਮੈਂ ਇੱਥੇ ਪਾਣੀ ਨਹੀਂ ਪਾਉਣਾ ਇਹਨਾਂ ਨੂੰ, ਵੀ ਸਾਡੇ ਗਾਂਹ ਪਾ ਕੇ ਜਾਂਦੇ ਸੀ ਪਾਣੀ। ਅਸੀਂ ਫਿਰ ਇਹ ਗੱਲ ਮੈਂ ਫੀਲ ਕੀਤੀ, ਮੈਂ ਕਿਹਾ ਪੁੱਤ ਕਾਹਤੋਂ ਨਹੀਂ ਇੱਥੇ ਪਾਣੀ ਪਈ, ਜੇ ਤਾਂ ਆਪਣਾ ਬਾਰ ਟੱਪ ਕੇ ਨਾ ਪਾਣੀ ਪਾ ਕੇ ਜਾਂਦਾ ਹੋਵੇ ਤੇ ਆਪਾਂ ਕਿਸੇ ਦੇ ਘਰੇ ਕੈਨੀ ਵੀ ਰੱਖਦੇ ਚੰਗੇ ਲੱਗਦੇ ਆ ਹਨਾ। ਪਰ ਉਸ ਗੱਲ ਵੀ ਮੇਰੇ ਦਿਲ ਤੇ ਲੱਗ ਗਈ ਸੀ ਵੀ ਕਿਉਂ ਮੇਰੇ ਪੁੱਤ ਨੂੰ ਸਾਨੂੰ ਪਾਣੀ ਕਾਹਤੋਂ ਨਹੀਂ ਪਾ ਕੇ ਜਾਂਦੇ, ਵੀ ਸਾਡੇ ਕਿੰਨਾ ਨੇ ਕਹਿਤਾ। ਉਹਨੂੰ ਮੈਂ ਅੱਜ ਵੀ ਠੱਲ ਕੇ ਪੁੱਛ ਲਾਂ, ਮੈਨੂੰ ਲੱਗਦਾ ਜੋ ਮੈਨੂੰ ਮੇਰੇ ਮਨ ਵਿੱਚ ਹੈਗੀ ਇੱਛਾ ਵੀ ਉਹ ਦੱਸ ਦੂਗਾ ਵੀ ਕਾਹਤੋਂ ਨਹੀਂ ਮੈਂ ਤੁਹਾਨੂੰ ਪਾਣੀ ਪਾਉਂਦਾ। ਪਰ ਮੈਂ ਹਲਝਾ 'ਚ ਪੈਂਦੀ ਨਹੀਂ, ਮੈਂ ਸੋਚਦੀ ਕੋਈ ਨਹੀਂ, ਕੋਈ ਅਗਲਾ ਕਰ ਲੇ, ਆਪਣੇ ਤੋਂ ਨਾ ਹੋਵੇ ਹਨਾ। ਪਰ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਮੈਂ ਕਹਿੰਦੀ ਹਾਂ ਵੀ ਪ੍ਰਮਾਤਮਾ ਦੀ ਕਿਰਪਾ ਕਰਕੇ ਜਿਨ੍ਹਾਂ ਨੇ ਵੀ ਸਾਡੇ ਨਾਲ ਮਾੜਾ ਕੀਤਾ ਉਹਨਾਂ ਨੂੰ ਵੀ ਰੱਬ ਤੰਦਰੁਸਤੀ ਦੇਵੇ, ਪ੍ਰਮਾਤਮਾ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ, ਮਿਹਨਤ ਦਾ ਮੁੱਲ ਉਹਨਾਂ ਦਾ ਵੀ ਪਵੇ ਹਨਾ, ਜਿੰਨੀ ਮਿਹਨਤ ਕਰਦੇ ਆ।
ਦੁਨੀਆ ਇੰਨੇ ਪੱਧਰ ਤੇ ਡਿੱਗ ਸਕਦੀ ਹੈ ਵੀ ਪਾਣੀ, ਮੁੱਲ ਦਾ ਪਾਣੀ ਵੀ ਨਹੀਂ ਲੈਣ ਦਿੰਦੀ।
ਨਾਲੇ ਟੈਂਕੀ ਦੇਖੋ ਕਿੰਨੀ 500 ਲੀਟਰ ਦੀ ਸੀਗੀ ਟੈਂਕੀ, ਉਹਦੇ ਵਿੱਚੋਂ ਆਪਾਂ ਤਾਂ 5 ਕਿਲੋ ਪਾਣੀ, ਥੋੜਾ ਛੋਟੀ ਜਿਹੀ ਕੈਨੀ ਆਪਣੀ 5 ਲੀਟਰ ਦੀ, ਉਹਨਾਂ ਕੁ ਪਾਣੀ ਪਵਾਉਣਾ ਸੀ, ਕਿਹੜਾ ਜ਼ਿਆਦਾ ਪਾਉਣਾ ਸੀ 10 ਰੁਪਏ ਦੇ ਕੇ। ਪਰ ਉਹ ਵੀ ਮੇਰੇ ਦਿਲ ਤੇ ਲੱਗੀ। ਮੈਂ ਕਿਹਾ ਐਤਕੀ ਤਾਂ ਹੁਸਨ ਹੁਣ ਐਂਡ ਹੋ ਗਿਆ। ਮੈਂ ਕਿਹਾ ਰੋਂਦੀ ਹੁੰਦੀ ਸੀ ਮੈਂ ਅੰਦਰ ਪੈ ਪੈ ਕੇ, ਇਹਨੇ ਕਹਿਣਾ ਕੋਈ ਨਾ ਮਾਂ, ਮੈਂ ਕਹਿਣਾ ਪੁੱਤ ਹੁਣ ਨਹੀਂ ਐਂਡ ਹੋ ਗਿਆ। ਫਿਰ ਅਸੀਂ ਰਿਸ਼ਤੇਦਾਰਾਂ ਤੋਂ ਕਿਸੇ ਤੋਂ ਮੋਟਰਸਾਈਕਲ ਮੰਗਿਆ, ਮੇਰੀ ਬੇਟੀ ਇੱਥੇ ਸੀਗੀ ਤੇ ਕੁਛ ਲੈ ਕੇ ਆਉਣਾ ਸੀਗਾ, ਤੇ ਮੈਂ ਆਪਣੇ ਜਵਾਈ ਨੂੰ ਭੇਜਿਆ। ਮੈਂ ਕਿਹਾ ਜਾ ਪੁੱਤ ਤੁਸੀਂ ਦੋਨੇ ਜਾਣੇ ਲੈ ਆਓ ਉਹਨਾਂ ਦੇ ਕੋਲ। ਮੁੰਡੇ ਤੋਂ ਤਾਂ ਪੁੱਛਿਆ, ਉਹ ਕਹਿੰਦਾ ਹਾਂ ਕਰਤੀ। ਜਦੋਂ ਉਹਨਾਂ ਦੇ ਘਰੇ ਗਏ ਤਾਂ ਉਹਨਾਂ ਦੇ ਘਰਦਿਆਂ ਨੇ ਜਵਾਬ ਦੇ ਦਿੱਤਾ ਮੋਟਰਸਾਈਕਲ ਤੇ। ਫਿਰ ਮੇਰਾ ਜਵਾਈ ਤੇ ਉਹ ਮੇਰੇ ਉਸ ਦਿਨ ਵੀ ਦਿਲ 'ਚ ਆਈ ਵੀ ਆਹ ਤਾਂ ਗੱਲ ਬਹੁਤ ਗਲਤ ਹੋ ਗਈ, ਜਵਾਈ ਭਾਈ ਨੂੰ ਮੋੜਤਾ। ਚੱਲ ਮੁੰਡੇ ਨੂੰ ਮੋੜਦੇ ਆਏ, ਚਲੋ ਪਿੰਡ ਦਾ ਸੀ, ਪਰ ਮੇਰਾ ਜਵਾਈ ਮੂੰਹ ਤੇ, ਫਿਰ ਵੀ ਮੇਰੇ ਜਵਾਈ ਨੇ ਕੁਛ ਨਹੀਂ ਕਿਹਾ। ਕਹਿੰਦਾ ਕੋਈ ਨਾ ਮੰਮਾ, ਆ ਕੇ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਮੰਮਾ, ਆਪਣੇ ਘਰੇ ਵੀ ਆ ਜਾਊਗਾ ਕਿਤੇ ਹਨਾ। ਮੇਰਾ ਥੋੜਾ ਜਿਹਾ ਜਵਾਈ ਵੀ, ਤੁਹਾਨੂੰ ਤਾਂ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਗਰੀਬ ਘਰੇ ਹੀ ਆਪਣੀ ਕੁੜੀ ਵਿਆਹੀ ਹੈ, ਜ਼ਿਆਦਾ ਅਮੀਰ ਘਰੇ ਨਹੀਂ ਵਿਆਹੀ ਹਨਾ।
ਤੇ ਉਹ ਚੀਜ਼ ਵੀ ਮੈਂ ਫੀਲ ਕੀਤੀ, ਇਹ ਚੀਜ਼ ਵੀ ਕੋਈ ਨਾ, ਪ੍ਰਮਾਤਮਾ ਦੀ ਕਿਰਪਾ ਕਰਕੇ ਨਾ, ਮੇਰਾ ਜਵਾਈ ਨੇ ਵੀ ਮੈਨੂੰ ਕਦੇ ਨਹੀਂ ਇੱਦਾਂ ਦੇ ਕਿਹਾ ਵੀ ਕੋਈ ਨਾ ਮੰਮਾ ਅਸੀਂ ਤੁਰ ਕੇ ਜਾ ਵੜਾਂਗੇ। ਫਿਰ ਉਹ ਵਿਚਾਰੇ ਅੱਧੀ ਵਾਰ ਤੁਰ ਕੇ ਗਏ, ਕਿਸੇ ਨਾਲ ਚੜ੍ਹ ਚੜਾ ਕੇ ਗਏ। ਪਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਵੀ ਕਿਹਾ ਕਿਸੇ ਦਾ ਮੋਟਰਸਾਈਕਲ ਨਹੀਂ ਮੰਗਣਾ, ਵੀ ਸਾਨੂੰ ਦਿੱਤਾ ਆਪਣਿਆਂ ਨੇ ਆ ਜਵਾਬ, ਵੀ ਬਗਾਨੇ ਦਿੰਦੇ ਤਾਂ ਥੋੜ੍ਹਾ ਜਿਹਾ ਦੁੱਖ ਵੀ ਹੋ ਜਾਂਦਾ, ਕਿਸੇ ਨੇ ਫੜ ਲਿਆ ਤੇ, ਪਰ ਬਗਾਨਿਆਂ ਨੇ ਤਾਂ ਸ਼ਾਇਦ ਦੇ ਹੀ ਦਿੱਤੇ ਸੀਗੇ ਕਿਸੇ ਟਾਈਮ ਤੇ ਲੋੜ ਪੈਣ ਤੇ ਮਾੜਾ ਮੋਟਾ ਹਨਾ, ਤੇ ਨਹੀਂ ਤਾਂ ਆਪਣਿਆਂ ਨੇ ਤਾਂ ਸਾਨੂੰ ਜਮਾ ਹੀ ਨਹੀਂ ਦਿੱਤਾ ਕਿਸੇ ਨੇ।
ਇਹੋ ਜਿਹਾ ਕੀ ਹੋ ਜਾਂਦਾ ਦੁਨੀਆ ਨੂੰ, ਦੁਨੀਆ ਸਹਾਰਾ ਬਣਨ ਦੀ ਬਜਾਏ ਦੁਨੀਆ ਔਕੜਾਂ ਰੋੜੇ ਬਣਨ ਲੱਗ ਜਾਂਦੀ ਆ, ਖਾਸ ਕਰਕੇ ਆਪਦੇ। ਉਹ ਤੁਹਾਨੂੰ ਤਾਂ ਆਪਦਿਆਂ ਤੋਂ ਵੱਧ ਜ਼ਰੂਰਤ ਸੀ, ਜਿਸ ਤਰੀਕੇ ਨਾਲ ਤੁਸੀਂ ਆਪਦੀ ਨਾ ਜ਼ਿੰਦਗੀ ਕੱਢੀ ਜਾਂਦੇ ਹੋ।
ਹੁਣ ਸਾਡੇ ਆਪਣੇ ਨੇ
ਆਪਣੇ ਇਦਾਂ ਦੇ ਨੇ ਵੀ ਸਾਡੇ ਅੱਗੇ ਹੱਥ ਅੱਡਣੇ, ਆਪਣੇ ਖੁਸ਼ੀ ਵੇਖ ਕੇ ਜਰਦੇ ਨੇ। ਜਿਵੇਂ ਹੁਣ ਸਾਡੀ ਬਾਬਾ ਜੀ ਨੇ ਬਾਂਹ ਫੜੀ ਆ, ਇਹਨਾਂ ਨੂੰ ਐ ਵੀ ਥੱਲੇ ਡਿੱਗਣੇ। ਜਿਵੇਂ ਇਹਨਾਂ ਨੇ ਸਾਡੀ ਵੀਡੀਓ ਦੇਖ ਲੈਂਦੇ ਆ, ਆਪਣੇ ਸਾਡੇ ਲਾਈਕ ਨਹੀਂ ਕਰਦੇ।
ਦੇਖਦੇ।
ਹੁਣ ਇਹਨਾਂ ਦੀ ਵੀਡੀਓ ਇੱਕ ਲਾਈਕ ਨਾਲ ਅਸੀਂ ਕਿਹੜਾ ਫੇਮਸ ਹੋਣ ਲੱਗੇ ਹਾਂ? ਇਹ ਤਾਂ ਆਪਾਂ ਲੋਕਾਂ ਦੇ ਸਿਰ ਤੇ
ਜਾਂ ਅਸੀਂ ਵਧਾਈਆਂ ਦੇਣ ਨਾਲ ਕਿਸੇ ਦੇ। ਪਰ ਮੈਂ ਇੱਕ ਗੱਲ ਹੁਣ ਵੀ ਦੱਸਦੀ ਹਾਂ, ਸ਼ਾਇਦ ਮੁੰਡੇ ਦੇਖਣਗੇ ਵੀ ਹੁਸਨ ਦੀ ਵੀਡੀਓ, ਵੀ ਹੁਸਨ ਦੇ ਯਾਰਾਂ ਬੇਲੀਆਂ ਨੇ ਵੀ ਕਿਸੇ ਨੇ ਵੀਡੀਓ ਨਹੀਂ ਵੀ ਸਟੋਰੀ ਨਹੀਂ ਪਾਈ। ਕੱਲ ਪਰਸੋਂ ਮਿਲਿਆ ਆਏ, ਹੁਸਨ ਨੇ ਮੈਂਸ਼ਨ ਕੀਤੀਆਂ ਵੀਡੀਓ। ਮੈਂ ਕਿਹਾ ਪੁੱਤ ਤੁਸੀਂ ਕਾਹਤੋਂ ਕੀਤੀਆਂ ਜਦੋਂ ਆਪਣੀ ਵੀਡੀਓ ਪਹਿਲਾਂ ਹੀ ਨਹੀਂ? ਕਹਿੰਦਾ ਮੰਮਾ ਮੈਨੂੰ ਵਧਾਈਆਂ ਸਾਰਿਆਂ ਨੇ ਦਿੱਤੀਆਂ। ਮੈਂ ਕਿਹਾ ਚਲੋ ਸਿਰ ਮੱਥੇ, ਵਧਾਈਆਂ ਸਭ ਨੇ ਦਿੱਤੀਆਂ, ਪਰ ਸਟੋਰੀ ਸਾਡੀ ਇੱਕ ਦੋ ਰਿਸ਼ਤੇਦਾਰਾਂ ਨੇ ਪਾਈ। ਇੱਕ ਦੋ ਨੇ ਤਾਂ ਮੈਂ ਕਹਿ ਕੇ ਕਿਹਾ, ਮੈਂ ਕਿਹਾ ਕੀ ਗੱਲ, ਮੈਂ ਆਪਦੇ ਪੁੱਤ ਦੀ ਵੀਡੀਓ ਤੁਹਾਨੂੰ ਸੈਂਡ ਕੀਤੀ, ਤੁਹਾਨੂੰ ਇਹ ਨਹੀਂ ਆਇਆ ਵੀ ਇੰਨੀ ਵੀਡੀਓ ਸਾਡੇ ਵੀ ਭਾਂਜੇ ਦੀ ਜਾਂ ਕਿਸੇ ਭਤੀਜੇ ਦੀ ਜਾਂ ਕਿਸੇ ਦੀ ਵੀ ਵਾਇਰਲ ਹੁੰਦੀ ਆ ਹਨਾ। ਤੇ ਵੈਸੇ ਮੇਰੀ ਨਨਾਣ ਕੋਲੇ ਤਾਂ ਐਵੇਂ, ਮੈਂ ਕਿਹਾ ਜਿਹੜੀ ਸਕੀ ਨਨਾਣ ਉਹਦੇ ਕੋਲ ਤਾਂ ਫੋਨ, ਉਹਦੇ ਮੁੰਡਿਆਂ ਨੇ ਬਹੁਤ ਚਾਅ ਕੀਤਾ ਵੀ ਮੇਰੀ ਨਨਾਣ ਆ ਜਿਹੜੀ।
ਤੁਸੀਂ ਪਹਿਲਾਂ ਦੱਸ
ਵੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਨਨਾਣ ਕੋਲੇ ਤਾਂ ਫੋਨ ਨਹੀਂ ਹੈਗਾ, ਉਹਦੀਆਂ ਨੌਆਂ ਨੇ, ਉਹਦੇ ਮੁੰਡਿਆਂ ਨੇ, ਉਹਦੀ ਬੇਟੀ ਨੇ, ਹਨਾ, ਸਭ ਨੇ ਸਾਨੂੰ ਵਧਾਈਆਂ ਦਿੱਤੀਆਂ ਜਿੰਨੇ ਜੋਕਰੇ ਵੀ ਸੀਗੇ ਹਨਾ, ਵੀ ਸਾਨੂੰ ਉਹਦਾ ਬਹੁਤ ਜ਼ਿਆਦਾ। ਤੇ ਪਰ ਮੈਂ ਕਈਆਂ ਇੱਕ ਦੋ ਜਣਿਆਂ ਨੂੰ ਆਪਦੇ ਲਿੰਕ ਦੇ ਵਿੱਚ ਆਪ ਫੋਟੋ ਜਦੋਂ ਸੈਂਡ ਕੀਤੀਆਂ, ਹੁਣ ਉਹ ਸੁਣਨਗੇ ਵੀ, ਪਰ ਮੈਂ ਉਹਨਾਂ ਨੂੰ ਬੋਲੀ ਵੀ ਆ, ਪਹਿਲਾਂ ਲੜੀ ਵੀ ਆ ਉਹਨਾਂ ਨਾਲ। ਮਤਲਬ ਮੈਂ ਕਿਹਾ ਵੀ ਕੀ ਗੱਲ, ਮੈਂ ਵੀਡੀਓ ਸੈਂਡ ਕਰਦੀ ਆ, ਕੀ ਗੱਲ ਤੁਹਾਡੀ ਸਟੋਰੀ ਨਾਲ ਅਸੀਂ ਕਿਹੜੇ ਵਾਇਰਲ ਹੋਣ ਲੱਗੇ ਆ? ਵੀ ਚਾਅ ਤਾਂ ਹੁੰਦਾ ਹੀ ਆ ਸਾਨੂੰ ਮਾਣ ਤਾਣ ਨਾਲ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ ਮੈਂ ਤੇ ਨਹੀਂ ਕੀਤੀ, ਪਰ ਸਾਨੂੰ ਪਬਲਿਕ ਨੇ ਕਿਸੇ ਤੋਂ ਆਸ ਉਮੀਦ ਨਹੀਂ ਛੱਡਣ ਦਿੱਤੀ। ਮੈਂ ਕਹਿੰਦੀ ਸਾਨੂੰ ਨਾ ਆਪਣੇ ਤੋਂ ਉੱਤੋਂ ਵਧਾਈਆਂ ਦਿੱਤੀਆਂ ਕਿ ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਵੀ ਜੋ ਵੀ ਬੱਚੇ ਬੱਚੇ ਨੇ ਸਾਡਾ ਸਟੇਟਸ ਪਾਇਆ। ਹਜੇ ਵੀ ਸਾਡੀ ਤੁਹਾਨੂੰ ਵੀਡੀਓ ਦਿਖਾ ਦਿੰਨੀ ਆ, ਹਜੇ ਵੀ ਲੋਕੀ ਕੱਲ ਵੀ ਵੇਖੋ ਦੀਵਾਲੀ ਦਾ ਦਿਨ ਸੀ, ਨਹੀਂ ਤਾਂ ਸਟੋਰੀਆਂ ਪਾਉਂਦੇ ਆਪਣੀਆਂ, ਪਰ ਉਹਨਾਂ ਨੇ ਸਾਡੀਆਂ ਪਾਈਆਂ। ਅਸੀਂ ਧੰਨਵਾਦ ਕਰਦੇ ਹਾਂ ਵੀ ਅਸੀਂ ਇੰਨੇ ਲੱਕੀ ਹੋ ਗਏ ਵੀ ਸਾਡੀਆਂ ਸਟੋਰੀਆਂ ਪਾਈਆਂ ਦੀਵਾਲੀ ਵਾਲੇ ਦਿਨ ਵੀ।
ਕਿਉਂਕਿ ਹਰ ਬੰਦਾ ਸਮਝਦਾ ਹੈ ਵੀ ਇਹ ਚੀਜ਼ਾਂ ਕਿੰਨੀਆਂ ਕੁ ਮੁਸ਼ਕਲ ਨਾਲ ਮਿਲਦੀਆਂ, ਕਿੰਨਾ ਬੰਦਾ ਸਟਰਗਲ ਕਰਦਾ ਹੈ। ਉਹਨਾਂ ਨੂੰ ਇਹ ਤੁਹਾਡੀ ਕਹਾਣੀ ਨਹੀਂ, ਮੈਨੂੰ ਲੱਗਦਾ ਅੱਧੇ ਪੰਜਾਬ ਦੀ ਕਹਾਣੀ ਹੋਣੀ ਹੈ ਜਾਂ ਅੱਧੇ ਉਹਨਾਂ ਲੋਕਾਂ ਦੀ ਕਹਾਣੀ ਹੋਣੀ ਹੈ ਜਿਨ੍ਹਾਂ ਦੀਆਂ ਉਮੀਦਾਂ ਅੱਜ ਵੀ ਆਸਾਂ ਉਮੀਦਾਂ ਵੀ ਸਾਡੇ ਵੀ ਸ਼ਾਇਦ ਕੋਈ ਹੋਵੇ।
ਹਾਂਜੀ।
ਬਹੁਤ ਔਖਾ ਜੀ ਸਾਨੂੰ ਪਤਾ ਵੀ ਅਸੀਂ ਪਾਣੀ ਤੋਂ ਹਨਾ ਜਾਣ ਆਉਣ ਤੋਂ। ਸਾਨੂੰ ਇੱਕ ਗੱਲ ਹੋਰ ਵੀ, ਅਸੀਂ ਸਾਰੇ ਸਾਡੇ ਰਿਸ਼ਤੇਦਾਰਾਂ ਕੋਲੇ ਮੋਟਰਸਾਈਕਲ, ਗੱਡੀਆਂ, ਸਾਰੇ ਸਾਡੇ ਸਰੀਕੇ ਵਕੀਲੇ ਦੇ ਵਿੱਚ ਵੀ ਮੋਟਰਸਾਈਕਲ ਆ ਸਾਰਿਆਂ ਕੋਲੇ ਹਨਾ, ਮਾੜੇ ਤੋਂ ਮਾੜੇ ਘਰੇ ਵੀ, ਇਕੱਲੇ ਸਾਡੇ ਕੋਲੇ ਹੈ ਨਹੀਂ ਸੀ। ਮੇਰੇ ਬੱਚੇ ਨੂੰ ਮੇਰੇ ਭਰਾ ਨੇ ਇੱਕ ਦੋ ਵਾਰੀ, ਅੱਜ ਵੀਡੀਓ ਵੀ ਦੇਖੂਗਾ ਵੈਸੇ, ਇੱਕ ਦੋ ਵਾਰੀ ਕਹਿ ਵੀ ਦਿੱਤਾ ਸੀ, ਪੁੱਤ ਕੋਈ ਨਹੀਂ ਤੈਨੂੰ ਵੀ ਲੈ ਕੇ ਦੇਵਾਂਗੇ। ਭਰਾ ਨੇ ਵੱਡੇ ਨੇ ਹੌਸਲਾ ਦਿੱਤਾ ਸੀ। ਦੋ ਭਰਾਵਾਂ ਦੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ, ਮੇਰਾ ਦੀ ਡੈਥ ਹੋ ਗਈ ਸੀ ਤੇ ਮੇਰੇ ਇੱਕ ਭਰਾ ਨੇ ਕਿਹਾ, ਪੁੱਤ ਤੈਨੂੰ ਵੀ ਲੈ ਕੇ ਦੇਵਾਂਗੇ ਮੋਟਰਸਾਈਕਲ, ਹੌਸਲਾ ਦਿੰਦਾ ਸੀ। ਪਰ ਲੈ ਕੇ ਤਾਂ ਤੁਹਾਨੂੰ ਪਤਾ ਕੋਈ ਵੀ ਮਾਂ ਹੀ ਖੜੂਗੀ, ਨਾ ਤਾਂ ਕੋਈ ਤਾਇਆ ਚਾਚਾ ਨਾਲ ਖੜ ਸਕਦਾ, ਨਾ ਕੋਈ ਮਾਮਾ ਖੜ ਸਕਦਾ।
ਚਲੋ ਆਪਾਂ ਇਹ ਸਮਝ ਸਕਦੇ ਹਾਂ ਸਾਰਿਆਂ ਦੀਆਂ ਕਬੀਲਦਾਰੀਆਂ
ਕਬੀਲਦਾਰੀਆਂ ਹੁੰਦੀਆਂ। ਚਲੋ ਹੌਸਲਾ ਦਿੱਤਾ ਉਹਨੇ ਵੀ, ਹੌਸਲਾ ਵੱਡੀ ਗੱਲ ਹੈ ਨਾ, ਦਿੱਤਾ ਵੀ ਕੋਈ ਨਾ ਤੈਨੂੰ ਵੀ ਪੁੱਤ ਲੈ ਕੇ ਦੇਵਾਂਗੇ ਮੋਟਰਸਾਈਕਲ।
ਹੌਸਲਾ ਦੇਣਾ ਸਭ ਤੋਂ ਵੱਡੀ ਗੱਲ ਹੈ।
ਪਰ ਅਸੀਂ ਅੱਜ ਲੈ ਲਿਆ ਮੋਟਰਸਾਈਕਲ। ਉਹਨਾਂ ਵੀਰਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਕੋਈ ਗੱਲ ਨੀ, ਮੇਰਾ ਪੁੱਤ ਵੀ ਬਰੋਬਰ ਦਾ ਹੈਗਾ। ਜਦੋਂ ਅਸੀਂ ਕਿਤੇ ਰਿਸ਼ਤੇਦਾਰੀ 'ਚ ਜਾਣਾ, ਤੁਸੀਂ ਚੰਗਾ ਮਾੜਾ ਮੋਟਰਸਾਈਕਲ ਲੈ ਲਓ, ਤੁਸੀਂ ਲੇਟ ਹੋ ਜਾਂਦੇ ਆ, ਤੁਸੀਂ ਏਦਾਂ ਹੋ ਜਾਂਦੇ ਬੱਸਾਂ
ਤੁਸੀਂ ਜਿਵੇਂ ਦੱਸਦੇ ਸੀ, ਤੁਸੀਂ ਹਨਾ ਬਾਊਂਸਰ ਦੀ ਜੌਬ ਕਰਦੇ ਸੀ, ਤੁਰ ਤੁਰ ਕੇ ਰਾਤਾਂ ਨੂੰ ਕਿੰਨੀ ਵਾਰ
ਹਾਂ, ਉਹ ਗੱਲ ਵੀ ਹੁਣ ਮੈਂ ਕਹਿੰਦੀ ਆ, ਮੈਂ ਹੁਣ ਪਹਿਲੀ ਵਾਰੀ ਜਦੋਂ ਕੰਮ ਤੇ ਜਾਊਂਗੀ ਨਾ ਤੇ ਉਸ ਟਾਈਮ ਤੇ ਮੈਂ ਬੱਚੇ ਦੀ ਵੀਡੀਓ ਜ਼ਰੂਰ ਬਣਾਉਂਗੀ। ਹੁਣ ਮੈਨੂੰ ਹੌਸਲਾ ਹੁੰਦਾ। ਇੱਕ ਦਿਨ ਮੈਨੂੰ ਚੜਾ ਕੇ ਵੀ ਆਇਆ, ਇੱਥੇ ਮੈਂ ਗਈ ਹੋਈ ਸੀ, ਮੈਨੂੰ ਮੈਂ ਇੱਧਰ ਤੱਕ ਚੜਾ ਕੇ ਆਏ ਹਨਾ, ਅੱਧੀ ਵਾਰ ਤੱਕ ਚੜਾ ਕੇ ਆਏ ਬੱਸ ਤੇ। ਬੜਾ ਹੌਸਲਾ ਹੋਇਆ ਵੀ ਬੱਚਾ ਮੇਰਾ ਉੱਠਿਆ 5 ਵਜੇ ਹਨਾ, ਉੱਠ ਕੇ ਮੈਨੂੰ ਚੜਾ ਕੇ ਆਇਆ। ਉਸ ਦਿਨ ਦੀ ਮੇਥੋਂ ਵੀਡੀਓ ਨਹੀਂ ਬਣੀ, ਰਾਤ ਸੀਗੀ। ਪਰ ਹੁਣ ਜਿਸ ਦਿਨ ਇਹ ਲੈਣ ਗਿਆ ਮੈਨੂੰ, ਉਸ ਦਿਨ ਦੀ ਮੈਂ ਵੀਡੀਓ ਜ਼ਰੂਰ ਪੋਸਟ ਕਰੂੰਗੀ ਵੀ ਕਿੰਨਾ ਹੌਸਲਾ ਹੁੰਦਾ ਸਾਡੇ ਘਰੇ। ਹੁਣ ਤਾਂ ਫੋਨ ਮਾਰਦੇ ਨੇ, ਬੱਸਾਂ 'ਚ ਬੈਠੀਆਂ ਨੇ ਫੋਨ ਮਾਰਦੇ ਨੇ, ਆ ਜਾਓ ਵੀਰੇ ਲੈ ਜਾਓ, ਆ ਜਾਓ। ਆਪਦੇ ਘਰ ਵਾਲੇ ਨੂੰ ਫੋਨ ਕਰਨਾ, ਆਪਦੇ ਪੁੱਤ ਨੂੰ।
ਤੁਸੀਂ ਕਹਿੰਦੇ ਹੁੰਦੇ ਸੀ ਵੀ ਸਾਰੇ ਆਪਾਂ ਆਪਣੇ ਨੂੰ ਫੋਨ ਕਰ ਦਿੰਦੇ ਸੀ ਲੈ ਜਾਓ, ਤੇ ਮੈਂ ਐਂ ਟ੍ਰੇਨਾਂ ਸਟੇਸ਼ਨਾਂ ਤੇ ਬੈਠੀ ਹਨਾ,
ਸਟੇਸ਼ਨਾਂ ਤੇ ਬੈਠੀ ਰਹਿੰਦੀ ਸੀ। ਸਾਡੇ ਘਰ ਵਹੀਕਲ ਹੀ ਹੈ ਨਹੀਂ, ਸਾਰਿਆਂ ਨੇ ਘਰੋਂ ਘਰੀ ਜਾ ਵੜਨਾ, ਮੈਂ ਸਟੇਸ਼ਨਾਂ ਤੇ ਰਾਤ ਕੱਟਣੀ, ਬੱਸ ਅੱਡਿਆਂ ਤੇ ਰਾਤ ਕੱਟਣੀ, ਬੈਠ ਬੈਠ ਕੇ ਡਰ ਡਰ ਕੇ ਵੀ ਮੈਂ ਰਾਤ ਨੂੰ ਘਰੇ ਨਹੀਂ ਜਾ ਸਕਦੀ, ਘਰੇ ਜਾਊਂਗੀ ਤਾਂ ਜਾਊਂ ਕਾਹਦੇ ਤੇ, ਬੱਚਾ ਕਿਹੜਾ ਅੱਗੋਂ ਲੈਣ ਆ ਜਾਊਗਾ। ਫਿਰ ਇਹ ਚੀਜ਼ਾਂ ਨੂੰ ਬਹੁਤ ਦੁੱਖ ਆਉਂਦਾ ਸੀ। ਹੁਣ ਬੱਚਾ ਮਿੰਟ 'ਚ ਉੱਠ ਖੜਦਾ ਜਦੋਂ ਮੈਂ ਕਹਿੰਦਾ ਪੁੱਤ ਮੈਂ ਜਾਂਦੀ ਹਾਂ, ਕਿਤੇ ਸੁੱਤਾ ਪਿਆ ਆਵਾਜ਼ ਨਹੀਂ ਸੀ ਦਿੰਦਾ, ਕਹਿੰਦਾ ਮਾਂ ਕੋਈ ਨਾ ਮੈਂ ਛੱਡਿਆ ਆਉਣਾ। ਹੁਣ ਤਾਂ ਮੈਨੂੰ ਤੁਹਾਡੇ ਤੀਕਰ ਵੀ ਜਾਊਗਾ ਤਾਂ ਮੈਨੂੰ ਛੱਡ ਕੇ ਆਊਗਾ। ਜੇ ਤਾਂ ਮੈਂ ਕੰਮ ਤੇ ਗਈ ਨਹੀਂ ਉਸ ਤੋਂ ਬਾਅਦ, ਹੁਣ ਜਾਣ ਲੱਗੂਗੀ ਬਸ ਦੀਵਾਲੀ ਦੇ ਮਗਰੋਂ। ਮੈਂ ਕਿਹਾ ਸੋਚਿਆ ਥੋੜੇ ਵਾਰ ਨਾਰਮਲ ਕੰਮ ਆ, ਬੱਚਾ ਬੇਟੀ ਕੋਲੇ ਦੀਵਾਲੀ ਦੇਣ ਗਏ ਸੀ ਤਾਂ ਮਿੰਟੋ ਮਿੰਟ ਜਾ ਵੜਦੇ ਸੀਗੇ। ਹੌਸਲਾ ਹੀ ਬੜਾ ਵੱਧਦਾ ਜਦੋਂ ਆਪਦੇ ਮੋਟਰਸਾਈਕਲ ਤੇ ਬਹਿੰਦੇ ਆ। ਕਿਸੇ ਦੇ ਤਾਂ ਡਰ ਹੀ ਹੁੰਦਾ ਸੀ ਇੱਧਰ ਨਾ ਹੋ ਜੇ, ਸੱਟ ਨਾ ਵੱਜੇ। ਬੇਟੇ ਨੂੰ ਕਹਿਣਾ ਨਾ ਪੁੱਤ ਕਿਸੇ ਦੇ ਮੋਟਰਸਾਈਕਲ ਤੇ ਕੋਈ ਖਰਾਬ ਨਾ ਕਰਦੀ, ਕਿਤੇ ਆਪਣਾ ਪੈ ਜੇ ਹਨਾ। ਬਾਕੀ ਹੁਸਨ ਤੁਸੀਂ ਦੱਸੋ ਕੁਛ।
ਬਸ ਆਪਾਂ ਨੂੰ ਤਾਂ ਸਾਰਿਆਂ ਨੇ ਜਵਾਬ ਹੀ ਦਿੱਤਾ।
ਹੁਣ
ਇੱਕ ਮੇਰਾ ਯਾਰ ਬੇਲੀ ਤੋਂ ਮੈਂ ਮੋਟਰਸਾਈਕਲ ਮੰਗਣ ਗਿਆ ਸੀਗਾ ਜੀ। ਪਹਿਲਾਂ ਮੈਨੂੰ ਉਹ 10 ਕੁ ਮਿੰਟਾਂ ਦਾ ਬਹਿ ਜਾ ਕੋਈ ਨਹੀਂ ਲੈ ਜੀ, ਤੇ ਮੈਂ ਬੈਠਾ ਰਿਹਾ ਜੀ। ਮੈਂ ਚੱਲ ਆਇਆ ਵੀ ਭੈਣ ਕੋਲ ਜਾਣਾ, ਤੇ ਉਹ ਕਹਿੰਦਾ ਮੰਮੀ ਤੋਂ ਪੁੱਛ ਲੈ। ਫਿਰ ਮੰਮੀ ਨੇ ਤਾਂ ਉਹਨਾਂ ਨੇ ਜਵਾਬ ਹੀ ਦੇ ਦਿੱਤਾ।
ਹੁਣ ਮੈਂ ਵੀ ਸਾਰਿਆਂ ਨੂੰ ਕਹਿ ਦਿੰਦਾ ਮੇਰੀ ਮੰਮਾ ਤੋਂ ਪੁੱਛ ਲਓ। ਜਦੋਂ ਆਪਦੇ ਵਾਰੀ ਜਦੋਂ ਐਂ ਕਹਿ ਦਿੰਦੇ ਆ, ਫਿਰ ਮੈਂ ਵੀ ਕਹਿ ਦਿੰਦਾ ਹੁਣ ਮੇਰੀ ਮੰਮਾ ਤੋਂ ਪੁੱਛ ਲਓ। ਮੈਂ ਕਿਹਾ ਜਦੋਂ ਲੈ ਕੇ ਮੇਰੀ ਮੰਮਾ ਨੇ ਦਿੱਤਾ, ਜੇ ਮੈਂ ਲਿੱਤਾ ਤਾਂ ਫਿਰ ਦੱਸੋ। ਕਈ ਪੋਡਕਾਸਟ ਉਹਨਾਂ ਨੇ ਚੈਨਲ ਵਾਲਿਆਂ ਨੇ ਵੀਡੀਓ ਪਾਈ, ਮੁੰਡੇ ਨੇ ਆਪ ਲਿੱਤਾ, ਮੈਂ ਨਹੀਂ ਮੋਟਰਸਾਈਕਲ ਲਿੱਤਾ, ਮੇਰੀ ਮੰਮੀ ਨੇ ਲੈ ਕੇ ਦਿੱਤਾ ਸੀ ਮੈਨੂੰ ਤਾਂ ਮੋਟਰਸਾਈਕਲ। ਕਈ ਪੈਂਦੇ ਮਿਸਤਰੀ ਨਾਲ ਦਿਹਾੜੀ ਗਿਆ, ਮੈਂ ਦਿਹਾੜੀ ਵੀ ਨਹੀਂ ਜਾਂਦਾ।
ਦਿਹਾੜੀ ਹੁਣ ਕੰਮ ਤਾਂ ਕਰਦਾ ਹੀ ਵੈਸੇ ਹੁਣ ਭੈਣ ਦੇ ਨਾਲ ਘਰ ਦੇ ਵਿੱਚ ਵੀ। ਹੁਣ ਵੀ ਮੈਨੂੰ ਕਹਿੰਦਾ ਮੰਮਾ ਮੈਂ ਕੰਮ ਵੀ ਕਰੂੰਗਾ। ਚਲੋ ਉਹ ਵੀਰਾਂ ਨੇ, ਵੀਡੀਓ ਪਾਉਣ ਵਾਲਿਆਂ ਨੇ ਵੀ ਹੌਸਲਾ ਦਿੱਤਾ ਬੱਚੇ ਨੂੰ, ਪਰ ਇਹਦੇ ਮਨ 'ਚ ਵੀ ਆਈ ਵੀ ਮੈਂ ਵੀ ਆਪਣੀ ਮਾਂ ਨੂੰ ਹਨਾ ਪੜ੍ਹਨ ਦੇ ਨਾਲ ਨਾਲ ਪੜ੍ਹਾਈ ਦੇ ਕੰਮ ਕਰਾਂ ਕੋਈ ਨਾ ਕੋਈ। ਹੁਣ ਮੈਨੂੰ ਕਦੇ ਕਦੇ ਕਹਿ ਵੀ ਦਿੰਦਾ, ਮਾਂ ਤੂੰ ਮੈਨੂੰ ਜੋ ਵੀ ਕੰਮ ਚਲਾ ਕੇ ਦੇਤਾ ਨਾ, ਕੋਈ ਰੇਹੜੀ ਰੂੜੀ ਵੀ ਲਾ ਕੇ ਦਿੱਤੀ, ਮੈਂ ਉਹ ਵੀ ਚਲਾ ਲੂੰਗਾ। ਵੀ ਆਪਾਂ ਨੂੰ ਕੰਮ ਦਾ ਕੋਈ ਡਰ ਨਹੀਂ ਗਾ, ਵੀ ਕੋਈ ਨਹੀਂ ਨਾਲ ਖੜਦਾ ਗਾ ਨਾ ਮਾੜੇ ਟਾਈਮ ਦੇ ਵਿੱਚ। ਪਰ ਸਾਡੇ ਘਰੇ ਅੱਜ ਤੱਕ ਮੈਨੂੰ ਲੱਗਦਾ ਕੋਈ ਸਾਡਾ ਵੇਖਣ ਹੀ ਨਹੀਂ ਆਇਆ ਮੋਟਰਸਾਈਕਲ।
ਅੱਛਾ, ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ।
ਸਕੇ ਅਸੀਂ ਨਾ, ਸਾਡੇ ਚਾਚੇ ਸਹੁਰੇ ਦਾ ਮੁੰਡਾ ਵੀ ਕੋਈ ਵੀ ਵੇਖੂਗਾ, ਕੋਈ ਗੱਲ ਨਹੀਂ, ਮੈਂ ਤਾਂ ਦਿਲ ਦੀ ਗੱਲ ਕਰਨੀ ਕਰਨੀ ਆ, ਪਰ ਅਗਲੇ ਨੂੰ ਬੰਦੇ ਨੂੰ ਪਤਾ ਲੱਗੇ। ਅਸੀਂ ਚਾਅ ਨਾਲ ਗਏ, ਬੇਟੀ ਵੀ ਕਹਿੰਦੀ ਨਾ ਮੰਮਾ ਆਪਾਂ ਚਾਚੇ ਘਰੇ ਦੀ ਵੀ ਚੱਲਣਾ, ਉੱਧਰ ਡੱਬਾ ਦੇ ਕੇ ਆਉਣਾ ਹਨਾ। ਬੇਟੇ ਵੀ ਕਹਿੰਦਾ ਮੰਮਾ ਮੈਂ ਆਪਦੇ ਚਾਚੇ ਘਰ ਲੈ ਜਾ। ਚਲੋ ਵੀ ਹੁੰਦਾ ਹੀ ਆ ਹਨਾ ਵੀ ਪਿਓ ਦਾ ਵੀ, ਚੱਲ ਹੋਰ ਤਾਂ ਚਾਚੇ ਦਾ ਸਕੇ ਤਾਂ ਹੈ ਨਹੀਂ, ਸਾਰਿਆਂ ਦੀ ਡੈਥ ਹੋਈ। ਤੇ ਅਸੀਂ ਆਖਿਆ ਸਾਡੇ ਚਾਚੇ ਦਾ, ਅਸੀਂ ਗਏ ਉਹਨਾਂ ਦੇ ਘਰ ਡੱਬਾ ਲੈ ਕੇ, ਬੜੇ ਚਾਅ ਨਾਲ ਉਹਨਾਂ ਨੇ ਸਾਨੂੰ ਬੁਲਾਇਆ ਵੀ ਮੈਂ ਚਾਹ ਪਾਣੀ ਵੀ ਪਿਆਇਆ ਵਧੀਆ ਹਨਾ। ਬਸ ਆਇਆ 5 ਕੁ ਮਿੰਟ, ਕਹਿੰਦਾ ਪੁੱਤ ਜੀ ਆਇਆਂ ਨੂੰ, ਕਹਿੰਦਾ ਤੁਸੀਂ ਮੇਰੇ ਘਰ ਆਏ ਆ, ਵਧੀਆ ਖੁਸ਼ੀ। 10 ਕੁ ਮਿੰਟ ਸਾਡੇ ਕੋਲੇ ਬੈਠਾ, ਮੁੜ ਕੇ ਚਲਾ ਗਿਆ ਉਹ। ਵੀ ਸਾਡੇ ਨਾਲ ਫੋਟੋ ਫੋਟੋ ਨਹੀਂ ਹਜੇ ਤੱਕ ਕਰਵਾਈ ਸੀਗੀ। ਅਸੀਂ ਆਖਿਆ ਚਲੋ ਉਹਨੂੰ ਕੰਮ ਹੋਊਗਾ ਕੋਈ ਤਾਂ ਕਰਕੇ। ਫਿਰ ਉਸ ਤੋਂ ਬਾਅਦ ਉਹਦੀ ਵਾਈਫ ਨਾਲ ਮੈਂ ਵੀਡੀਓ ਵੀਡੀਓ ਬਣਾ ਕੇ ਲਿਆਈ ਵੀ ਡੱਬਾ ਡੁੱਬਾ ਫੜਾਉਂਦੀ ਹੈ ਨਾ, ਤੇ ਵਧੀਆ ਕੀਤਾ। ਤੇ ਮੁੜ ਕੇ ਬਾਅਦ ਵਿੱਚ ਅਸੀਂ ਆਖਿਆ ਵੀ ਚਲੋ ਬਾਅਦ ਚ ਘਰੇ ਆ ਜਾਣਗੇ ਸਾਡੇ ਘਰੇ ਵੀ, ਚੱਲ ਸਾਡੇ ਭਤੀਜੇ ਨੇ ਲਿਆ ਮੋਟਰਸਾਈਕਲ ਹੈ ਨਾ, ਤੇ ਪਰ ਆਏ ਨਹੀਂ ਸਾਡੇ ਘਰੇ। ਹੁਣ ਜੇ ਕਹਿਣਗੇ ਵੀ ਨਹੀਂ ਸਾਡਾ ਟਾਈਮ ਨਹੀਂ ਲੱਗਿਆ ਭਾਬੀ, ਉਹ ਸਾਡੇ ਨਾਲ ਲੜੇ ਬੋਲੇ ਕੁਛ ਨਹੀਂ ਉਹਨਾਂ ਨੇ ਕਦੇ ਵੀ ਅੱਜ ਤੱਕ। ਅਸੀਂ ਮੈਨੂੰ ਲੱਗਦਾ ਕਾਫੀ ਟਾਈਮ ਹੋ ਗਿਆ, ਸਾਡੇ ਨਾਲ ਕੋਈ ਗੁੱਸਾ ਮਸਾਲਾ ਨਹੀਂ ਉਹਨਾਂ ਨਾਲ। ਪਰ ਮੇਰੇ ਨਾਲ ਦਿਲ ਦੇ ਵਿੱਚ ਇਹ ਆ ਵੀ ਅੱਜ ਉਹੀ ਆਉਂਦੇ ਚੱਲ ਸਾਡੇ ਤਾਏ।
ਤੁਹਾਨੂੰ ਮਾਣ ਸੀਗਾ ਵੀ ਚਲੋ ਹੋਰ ਕੋਈ ਕਰੇ ਨਾ ਕਰੇ।
ਮਾਣ ਸੀ ਸਾਨੂੰ ਉਹਦੇ ਤੇ। ਹੋਰ ਤਾਂ ਸਾਨੂੰ ਕਿਸੇ ਤੇ ਮਾਣ ਨਹੀਂ ਹੈਗਾ, ਸਾਨੂੰ ਉਹਦੇ ਤੇ ਮਾਣ ਆ।
ਹਾਂ।
ਮਾਣ ਸੀ ਵੀ ਆਊਗਾ, ਪਰ ਉਹ ਆਏ ਨਹੀਂ। ਅਸੀਂ ਸੋਚਦੇ ਸੀ ਵੀ ਅਸੀਂ ਜਾ ਕੇ ਆਉਣੇ ਪਹਿਲਾਂ ਉਹਨਾਂ ਦੇ ਘਰ। ਅਸੀਂ ਗੁਰਦੁਆਰੇ ਵੀ ਨਹੀਂ ਮੋਟਰਸਾਈਕਲ ਲੈ ਕੇ ਗਏ, ਪਹਿਲਾਂ ਆਪਦੇ ਚਾਚੇ ਘਰ ਲੈ ਕੇ ਗਿਆ ਮੋਟਰਸਾਈਕਲ, ਪਰ ਉਹ ਵੀ ਸਾਡੇ ਘਰ ਨਹੀਂ ਆਏ। ਪਰ ਸਾਡਾ ਘਰ ਟੱਪ ਜਾਂਦੇ ਸੀ ਜਦੋਂ ਕੋਈ ਲੋਕੀ ਦੀਵਾਲੀਆਂ ਲੋਹੜੀਆਂ ਦੇ ਕੇ ਜਾਂਦੇ ਸੀ ਨਾ ਸਾਰੇ। ਸਾਡੇ ਅੱਗੇ ਵੀ ਤੁਹਾਨੂੰ ਦੱਸਿਆ ਨਾ ਵੀ ਸਾਰੇ ਜੇਠ ਦੀ ਡੈਥ ਹੋਈ ਆ, ਸਾਡਾ ਘਰ ਇੱਧਰ ਰਹਿ ਗਿਆ ਤੇ ਅਗਲੇ ਤਾਏ ਦਾ ਘਰ ਵੀ। ਉਹ ਜਦੋਂ ਉਹਨਾਂ ਦੇ ਘਰੇ ਲੋਹੜੀ ਦੀਵਾਲੀ ਦੇ ਕੇ ਸਾਰੇ ਮੁੜ ਜਾਂਦੇ ਸੀ, ਸਾਡੇ ਬੱਚਿਆਂ ਨੂੰ ਛੱਡ ਜਾਂਦੇ ਸੀ। ਅੱਜ ਮੇਰੇ ਬੱਚਿਆਂ ਨੂੰ ਮੈਂ ਤਾਂ ਦੱਸਿਆ ਨਹੀਂ, ਮੇਰੇ ਨਨਾਣ ਦੇ ਮੁੰਡੇ ਹੀ ਖੜਦੇ ਆ, ਜਾਏ ਪਰ ਚੰਗੇ ਆ ਭਾਵੇਂ ਮਾੜੇ ਆ ਹਨਾ ਵਿਚਾਰੇ, ਵੀ ਬਹੁਤ ਵਧੀਆ ਵੀ ਉਹਨਾਂ ਨੇ ਸਾਡੇ ਨਾਲ ਖੜੇ। ਹੁਣ ਵੀ ਦੀਵਾਲੀ ਦੇ ਕੇ ਕੁੜੀ ਨੂੰ ਲੋਹੜੀ ਦੀਵਾਲੀ ਪਹਿਲਾਂ ਜੀ ਦੇ ਆਉਂਦੇ, ਉੱਦਾਂ ਖੜਨ ਭਾਵੇਂ ਨਾ ਖੜਨ, ਲੋਹੜੀ ਦੀਵਾਲੀ ਤੇ ਦਿਨ ਤਿਉਹਾਰ ਤੇ ਦੇ ਕੇ ਆਉਂਦੇ ਲੋਹੜੀ ਦੀਵਾਲੀ। ਮੈਂ ਵੀਡੀਓ ਵੀ ਉਹਨਾਂ ਦੀ ਪੋਸਟ ਕੀਤੀ। ਪਰ ਅੱਜ ਤੀਕਰ ਹੁਸਨ ਨੂੰ ਪੁੱਛ ਕੌਣ ਗਿਆ, ਹੁਸਨ ਗਿਆ ਕੋਈ ਯਾਰ ਬੇਲੀ ਜਾਂ ਕੋਈ ਭਰਾ ਹੋਰ?
ਕੋਈ ਨਹੀਂ ਗਿਆ, ਭੂਆ ਦੇ ਮੁੰਡੇ ਹੀ ਆਉਂਦੇ, ਨਾ ਕੋਈ ਮਾਸੀ ਦਾ ਮੁੰਡਾ ਗਿਆ, ਨਾ ਕੋਈ ਮਾਮੇ ਦਾ ਮੁੰਡਾ ਗਿਆ ਤੇ ਨਾ ਮੇਰੇ ਗਏ ਆ ਜੀ। ਭਰਾ ਤਾਏ ਚਾਚਿਆਂ ਦੇ ਕੋਈ ਨਹੀਂ ਗਿਆ, ਬਸ ਇਕੱਲੇ ਭੂਆ ਦੇ ਮੁੰਡੇ ਆਉਂਦੇ।
ਹੁਣ ਸਮਾਂ ਮਾਸੀ ਦੇ ਮੁੰਡੇ ਨੇ ਉਦਣ ਕਹਿਤਾ ਵੀ ਕਹਿੰਦਾ ਕੋਈ ਗੱਲ ਨਹੀਂ, ਮੈਂ ਗਈ ਉਹਨਾਂ ਦੇ ਘਰ, ਉਹਨਾਂ ਨੇ 500 ਰੁਪਇਆ ਦਿੱਤਾ ਵੀ ਕਹਿੰਦੇ ਚੱਲ ਕੋਈ ਨਹੀਂ, ਸਾਥੋਂ ਜਾਇਆ ਨਹੀਂ ਜਾਂਦਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਦਾਂ ਸਾਰੇ ਦੀਵਾਲੀ ਦੇ ਦੇ ਕੇ ਆਉਂਦੇ ਜਸ਼ਨ ਨੂੰ, ਤੇ ਅਸੀਂ ਵੀ ਚੱਲ ਨਾ, ਤੇ ਉਦੋਂ ਉਹਨਾਂ ਨੇ ਕਹਿਤਾ ਵੀ ਚਲੋ ਸਾਥੋਂ ਜਾਇਆ ਨਹੀਂ ਜਾਂਦਾ, ਕੋਈ ਨਹੀਂ ਸਾਡੀ ਕੁੜੀ ਨੂੰ ਪੈਸੇ ਦੇ ਦਿਓ ਜੀ।
ਤੇ ਫਿਰ ਹੁਣ ਤਾਂ ਵੀ ਚਲੋ ਅਗਲੇ ਦਾ ਖੜਦਾ, ਆਪਾਂ ਕਹਿੰਦੇ ਕਿਸੇ ਦੇ ਲੈਣ ਨਾਲ ਨਹੀਂ ਹੁੰਦਾ ਕੁਝ ਵੀ, ਪਿਆਰ ਨਾਲ ਹੁੰਦਾ ਵੀ ਜੇ ਕੋਈ ਜਾ ਆਊਗਾ ਤਾਂ ਹੱਸ ਕੇ ਮਾਣ ਨਾਲ, ਹਨਾ।
ਮਾਣ ਸਤਿਕਾਰ ਨਾਲ। ਕਹਿੰਦੇ ਨਹੀਂ ਕਹਾਵਤ ਹੈ।
ਹੁਣ ਅੱਜ ਭਾਵੇਂ ਕਹਿਣ ਵੀ ਸਾਡੇ ਬਾਰੇ ਤੁਸੀਂ ਬੁਰਾਈ ਕੀਤੀ, ਪਰ ਅਸੀਂ ਰੀਅਲ 'ਚ ਸੱਚ ਗੱਲਾਂ ਦੱਸੀਆਂ ਵੀ ਸਾਨੂੰ ਸੱਚੀ ਸੱਚਾਈ ਵੱਢ ਵੱਢ ਕੇ ਖਾਂਦੀ ਸੀ ਜਦੋਂ ਸਾਨੂੰ ਮਿਹਣੇ ਵੱਜਦੀ ਸੀ। ਸਾਡੇ ਕੱਪੜੇ ਲੀੜਿਆਂ ਤੇ ਜੱਜ ਕਰਨਾ, ਇੱਕ ਸ਼ਕਲਾਂ ਉਹੋ ਜਿਹੀਆਂ, ਇੱਕ ਕੱਪੜੇ ਲੀੜੇ ਉਹੋ ਜਿਹੇ ਪਾ ਲੈਂਦੇ। ਰੋਣ ਆਉਂਦਾ ਸੀ ਇਹ ਚੀਜ਼ਾਂ ਵੇਖ ਵੇਖ ਕੇ। ਅੱਜ ਖੁਸ਼ ਹਾਂ ਪਰਮਾਤਮਾ ਦੀ ਕਿਰਪਾ ਨਾਲ। ਬੱਚੇ ਕਹਿੰਦੇ ਕੋਈ ਗੱਲ ਨਹੀਂ ਮੰਮੀ, ਘਰ 'ਚ ਗਰੀਬੀ ਜ਼ਰੂਰ ਆ, ਕੋਈ ਨਹੀਂ, ਆਪਾਂ ਵਧੀਆ ਹੀ ਅਗਲੇ ਦੇ ਬਰੋਬਰ ਦੇ ਹੋ ਕੇ ਜਾਵਾਂਗੇ। ਪਰ ਘਰ ਤੋਂ ਅਸੀਂ ਬਹੁਤ ਗਰੀਬ ਆ, ਸਭ ਤੋਂ ਥੱਲੇ ਆ ਸਾਰੇ ਸ਼ਰੀਕੇ ਵਕੀਲੇ ਨਾਲੋਂ, ਸਾਰਿਆਂ ਨਾਲੋਂ, ਆਪਦੇ ਰਿਸ਼ਤੇਦਾਰਾਂ ਨਾਲੋਂ, ਸਾਰਿਆਂ ਨਾਲੋਂ ਵੀ ਕਿਤੇ ਜ਼ਿਆਦਾ ਸੀ ਆਪਦੇ ਬੱਚੇ ਨੂੰ ਬਰੋਬਰ ਦਾ ਕੀਤਾ। ਅੱਜ ਮੈਂ ਨਾਲ ਦੇ ਭੈਣ ਭਰਾਵਾਂ ਦੇ ਨਾਲ ਰਲਾਇਆ ਵੀ ਚਲੋ ਕੋਈ ਗੱਲ ਨਹੀਂ ਹਨਾ, ਇੰਨੇ ਨਾਲ ਬੱਚੇ ਦਾ ਹੌਸਲਾ ਬਣਿਆ ਰਹੇ।
ਧੰਨਵਾਦ ਤੁਹਾਡਾ, ਤੁਸੀਂ ਇੰਨਾ ਤੁਹਾਡਾ ਅਨਮੁੱਲਾ ਟਾਈਮ।